ਉਲਝਿਆ ਹੋਇਆ ਆ, ਉਹਨੂੰ ਸਵਾਰਨ ਥੋੜਾ ਜਿਹਾ ਤਾਂ ਸਮਾਂ ਲੱਗੂਗਾ।
ਜੀ ਬਿਲਕੁਲ। ਜੀ।
ਪਾਰਟੀਬਾਜ਼ੀ ਜਾਂ ਜਾਤ ਪਾਤ ਜਾਂ ਕਿਸੇ ਵੀ ਚੀਜ਼ ਤੋਂ ਉੱਪਰ ਉੱਠ ਕੇ ਸਿਰਫ ਲੁਧਿਆਣਾ ਸ਼ਹਿਰ ਬਾਰੇ ਚੰਗਾ ਸੋਚਣਾ ਚਾਹੀਦਾ। ਜੇਕਰ ਇਹ ਗੱਲਾਂ ਪਹਿਲਾਂ ਇੰਪਲੀਮੈਂਟ ਹੋਈਆਂ ਹੁੰਦੀਆਂ ਤਾਂ ਮੈਨੂੰ ਨਹੀਂ ਲੱਗਦਾ ਵੀ ਅੱਜ ਅਸੀਂ ਗਲੀਆਂ ਨਾਲੀਆਂ ਦੇ ਵਿੱਚ ਉਲਝ ਕੇ ਰਹਿੰਦੇ। ਸੋ ਹੁਣ ਵੀ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਵਾਰਡ ਦੇ ਵਿੱਚ, ਹਰ ਕੌਂਸਲਰ ਦੇ ਵਿੱਚ ਰੈਸ਼ਨਲਾਈਜ਼ ਕਰਕੇ ਕੰਮ ਕਰੀਏ, ਤਾਂ ਕਿ ਕਦੇ ਵੀ ਕਿਸੇ ਨੂੰ ਇਹ ਮਹਿਸੂਸ ਨਾ ਹੋਵੇ ਵੀ ਇੱਕ ਹਿੱਸਾ ਤਾਂ ਬਹੁਤ ਜ਼ਿਆਦਾ ਡਿਵੈਲਪ ਕਰ ਗਿਆ ਤੇ ਦੂਜਾ ਹਿੱਸਾ ਜਿਹੜਾ ਸ਼ਹਿਰ ਦਾ ਉਹ ਨੀਚੇ ਰਹਿ ਗਿਆ। ਜੇਕਰ ਅਸੀਂ ਕਲੀਨ ਲੁਧਿਆਣਾ ਦੀ ਗੱਲ ਕਰੀਏ, ਜੇ ਮੈਂ ਆਪਣੇ ਘਰ ਦੇ ਨਾਲ ਨਾਲ ਆਪਣੀ ਗਲੀ ਦੀ ਜ਼ਿੰਮੇਵਾਰੀ ਲੈ ਲਵਾਂ ਤਾਂ ਔਰ ਇਸੇ ਤਰੀਕੇ ਨਾਲ ਹਰ ਵਿਅਕਤੀ ਹਰ ਇੱਕ ਘਰ ਇੱਕ ਗਲੀ ਦੀ ਆਪਣੇ ਦੀ ਨਾਲ ਜ਼ਿੰਮੇਵਾਰੀ ਲੈ ਲਵੇ, ਤਾਂ ਮੈਨੂੰ ਨਹੀਂ ਲੱਗਦਾ ਲੁਧਿਆਣਾ ਸ਼ਹਿਰ ਦਾ ਕੋਈ ਖੂੰਜਾ ਐਸਾ ਰਹਿ ਜਾਏਗਾ ਵੀ ਜਿੱਥੇ ਸਾਨੂੰ ਗੰਦਗੀ ਦੇਖਣ ਦਾ ਸਾਹਮਣਾ ਕਰਨਾ ਪਏਗਾ।
ਜੀ। ਵਿਰੋਧੀ ਧਿਰ ਹੋਵੇ ਜਾਂ ਸੱਤਾ ਸਰਕਾਰ ਦੀ ਪਾਰਟੀ ਹੋਵੇ, ਕਿਤੇ ਨਾ ਕਿਤੇ ਉਹਨਾਂ ਦੀ ਆਪਸੀ ਜਿਹੜੀ ਹੈ ਉਹ ਬਣਤਰ ਨਹੀਂ ਹੁੰਦੀ।
ਮੇਰਾ ਇੱਕੋ ਹੀ ਮੋਟਿਵ ਹੈ, ਮੇਰੀ ਇੱਕੋ ਹੀ ਪਾਰਟੀ ਹੈ, that is development of Ludhiana.
ਜੀ।
ਔਰ ਮੈਂ ਜ਼ਰੂਰ ਚਾਹਾਂਗੀ ਵੀ ਬਾਕੀ ਕੌਂਸਲਰ ਸਾਹਿਬਾਨ ਨੇ ਜਾਂ ਕੋਈ ਵੀ ਰਾਜਨੀਤਿਕ ਅਦਾਰੇ ਨੇ, ਉਹ ਵੀ ਇਸ ਗੱਲ ਨੂੰ ਸਮਝਣ ਕਿ ਜੇ ਲੁਧਿਆਣਾ ਵਾਸੀਆਂ ਨੇ ਸਾਨੂੰ ਮਾਣ ਬਖਸ਼ਿਆ ਤਾਂ ਸਾਨੂੰ ਉਹਨਾਂ ਦੇ ਇਸ ਵਿਸ਼ਵਾਸ ਤੇ ਖਰੇ ਉਤਰਨਾ ਚਾਹੀਦਾ ਹੈ ਔਰ ਇਹ ਪਾਰਟੀਬਾਜ਼ੀ ਜਾਂ ਜਾਤ ਪਾਤ ਜਾਂ ਕਿਸੇ ਵੀ ਚੀਜ਼ ਤੋਂ ਉੱਪਰ ਉੱਠ ਕੇ ਸਿਰਫ ਲੁਧਿਆਣਾ ਸ਼ਹਿਰ ਬਾਰੇ ਚੰਗਾ ਸੋਚਣਾ ਚਾਹੀਦਾ। ਅਗਰ ਇਹ ਪਚਾਨਵੇਂ ਕੌਂਸਲਰ ਅਸੀਂ ਇਕਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰੀਏ ਔਰ ਪੂਰੇ ਆਪਣੇ ਏਰੀਏ ਨੂੰ ਇੱਕ ਇੱਕ ਵਾਰਡ ਦੀ ਜ਼ਿੰਮੇਵਾਰੀ ਸਾਂਭ ਲਈਏ, ਤਾਂ ਮੈਨੂੰ ਲੱਗਦਾ ਵੀ ਬੜੀ ਜਲਦੀ ਹੈ ਇਹ ਚੀਜ਼ਾਂ ਜਿਹੜੀਆਂ ਕਵਰ ਅਪ ਹੋ ਜਾਣਗੀਆਂ।
ਜੀ।
ਗ੍ਰੀਨ ਲੁਧਿਆਣਾ ਵਾਸਤੇ ਵੀ ਬਹੁਤ ਅੱਛੇ ਉਪਰਾਲੇ ਜਿਹੜੇ ਆ ਉਹ ਕਰਨ ਜਾ ਰਹੇ ਹਾਂ, ਜਿਹਦੇ ਲਈ ਪਲਾਨ ਆਊਟ ਹੋ ਚੁੱਕਿਆ ਆ। ਵ੍ਰਿਕਸ਼ ਤਾਂ ਅਸੀਂ ਦੇਖਦੇ ਆ ਰਹੇ ਹਾਂ ਵੀ ਪਿਛਲੀਆਂ ਕਾਫੀਆਂ ਐਨ ਜੀ ਓਜ਼ ਨੇ ਜਿਹੜੀਆਂ ਉਹ ਲਗਾਉਂਦੀਆਂ ਨੇ, ਪਰ ਉਹ ਵ੍ਰਿਕਸ਼ ਲਗਾਉਣ ਤੋਂ ਬਾਅਦ, ਫੋਟੋਆਂ ਹੋਣ ਤੋਂ ਬਾਅਦ ਉਹ ਕਿੱਥੇ ਚਲੇ ਜਾਂਦੇ ਨੇ ਪਤਾ ਹੀ ਨਹੀਂ ਲੱਗਦਾ।
ਜੀ, ਪਤਾ ਹੀ ਨਹੀਂ ਲੱਗਦਾ ਬਿਲਕੁਲ।
ਅਗਰ ਉਹ ਐਕਚੁਅਲ ਦੇ ਵਿੱਚ ਵ੍ਰਿਕਸ਼ ਅੱਜ ਬਚੇ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਇਸ ਤਾਪਮਾਨ ਦਾ ਸਾਹਮਣਾ ਕਰਨਾ ਪੈਂਦਾ।
ਹੂੰ। ਸਤਿ ਸ਼੍ਰੀ ਅਕਾਲ, ਮੈਂ ਹਾਂ ਆਰਤੀ, SMZ News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਖਾਸ ਪ੍ਰੋਗਰਾਮ ਇੱਕ ਵਾਰ ਫਿਰ ਲੈ ਕੇ ਹਾਜ਼ਰ ਹਾਂ ਤੁਹਾਡੇ ਸਾਹਮਣੇ, ਜਿਹਦੇ ਵਿੱਚ ਅਸੀਂ ਉਹਨਾਂ ਚਿਹਰਿਆਂ ਦੀ ਗੱਲ ਕਰਦੇ ਹਾਂ ਜਿਨ੍ਹਾਂ ਨੇ ਬਦਲਾਵ ਦੀ ਇਬਾਰਤ ਲਿਖੀ ਹੈ। ਤਾਂ ਅੱਜ ਇੱਕ ਅਜਿਹਾ ਚਿਹਰਾ ਸਾਡੇ ਨਾਲ ਜੁੜਿਆ ਹੈ, ਰੂਬਰੂ ਕਰਾਉਣ ਲੱਗੇ ਹਾਂ, ਜਿਨ੍ਹਾਂ ਦਾ ਲੁਧਿਆਣਾ ਦੇ ਇਤਿਹਾਸ ਦੇ ਵਿੱਚ ਨਾਮ ਸੁਨਹਿਰੇ ਅੱਖਰਾਂ ਦੇ ਵਿੱਚ ਦਰਜ ਕੀਤਾ ਜਾ ਚੁੱਕਾ ਹੈ, ਜਿਨ੍ਹਾਂ ਦੇ ਉੱਪਰ ਨਾ ਤਾਂ ਸਿਰਫ ਸੂਬੇ ਦੀ ਜ਼ਿੰਮੇਵਾਰੀ ਹੈ ਬਲਕਿ ਉਹਨਾਂ ਔਰਤਾਂ ਦੇ ਲਈ ਉਹ ਪ੍ਰੇਰਣਾ ਵੀ ਨੇ ਜੋ ਹਰ ਲੜਕੀ ਆਪਣੇ ਸੁਪਨਿਆਂ ਨੂੰ ਹਕੀਕਤ ਦੇ ਵਿੱਚ ਬਦਲਣਾ ਚਾਹੁੰਦੀ ਹੈ ਤੇ ਰਾਜਨੀਤੀ ਦੇ ਸਫ਼ਰ ਦੇ ਵਿੱਚ ਆਪਣੀ ਇੱਕ ਵੱਖਰੀ ਪਛਾਣ ਬਣਾਈ ਹੈ। ਜੀ ਹਾਂ, ਗੱਲ ਕਰ ਰਹੇ ਹਾਂ ਅਸੀਂ ਸਾਡੇ ਲੁਧਿਆਣਾ ਸ਼ਹਿਰ ਦੇ ਪਹਿਲੇ ਨਾਗਰਿਕ ਮੇਅਰ ਇੰਦਰਜੀਤ ਕੌਰ ਦੀ। ਤੇ ਆਓ ਕਰਦੇ ਹਾਂ ਗੱਲਬਾਤ, ਸੁਣਦੇ ਹਾਂ ਉਹਨਾਂ ਦੀ ਕਹਾਣੀ, ਉਹਨਾਂ ਦੇ ਤਜਰਬੇ, ਤਾਂ ਉਹ ਵਿਜ਼ਨ ਜੋ ਉਹਨਾਂ ਨੇ ਸਾਡੇ ਲੁਧਿਆਣਾ ਸ਼ਹਿਰ ਦੇ ਲਈ ਚੁਣ ਰੱਖੇ ਨੇ। ਸਭ ਤੋਂ ਪਹਿਲਾਂ ਮੈਮ ਤੁਹਾਡਾ ਬਹੁਤ ਬਹੁਤ ਸਵਾਗਤ ਹੈ SMZ News channel ਦੇ ਉੱਪਰ।
ਬਹੁਤ ਬਹੁਤ ਧੰਨਵਾਦ ਜੀ ਤੁਹਾਡਾ।
ਜੀ, ਤੇ ਮੇਅਰ ਬਣਨ ਤੋਂ ਬਾਅਦ ਇੱਕ ਖਾਸ ਕਰਕੇ ਜਦੋਂ ਇੱਕ ਮਹਿਲਾ ਬਣਦੀ ਹੈ ਤੇ ਮਾਣ ਵਾਲੀ ਗੱਲ ਉਸ ਸ਼ਹਿਰ ਦੇ ਲਈ ਹੁੰਦੀ ਹੈ ਜਦੋਂ ਉਸ ਨੂੰ ਪਹਿਲਾ ਨਾਗਰਿਕ ਮਿਲਦਾ ਹੈ। ਤੇ ਸਭ ਤੋਂ ਪਹਿਲਾਂ ਇਹ ਸਵਾਲ ਪੁੱਛਣਾ ਚਾਹਾਂਗੇ ਕਿ ਥੋੜ੍ਹਾ ਸ਼ੁਰੂ ਕਰਨ ਤੋਂ ਪਹਿਲਾਂ ਤੁਹਾਡਾ ਪਰਿਵਾਰ, ਬਚਪਨ ਕਿਹੋ ਜਿਹਾ ਰਿਹਾ, ਪਿਛੋਕੜ ਕਿਸ ਤਰ੍ਹਾਂ ਦਾ ਰਿਹਾ?
ਮੈਂ ਇੱਕ ਬਿਜ਼ਨਸ ਫੈਮਿਲੀ ਦੇ ਵਿੱਚੋਂ ਹੈਗੀ ਹਾਂ ਔਰ ਮਤਲਬ ਬੜਾ ਰਿਜ਼ਰਵ ਜਿਹਾ ਰਿਹਾ ਆ ਔਰ ਬਚਪਨ ਤੋਂ ਹੀ ਬਸ ਸ਼ੌਂਕ ਸੀ ਕੁਛ ਨਾ ਕੁਛ ਕਰਨ ਦਾ, ਤੋਂ ਚਾਹੇ ਉਹ ਸਟੱਡੀਜ਼ ਦਾ ਟਾਈਮ ਸੀ, ਚਾਹੇ ਕੋਈ ਕਰਿਕੂਲਰ ਐਕਟੀਵਿਟੀਜ਼ ਦਾ ਟਾਈਮ ਸੀ, ਹਮੇਸ਼ਾ ਦਿਲ ਲਾ ਕੇ ਮਿਹਨਤ ਦੇ ਨਾਲ ਕੰਮ ਕੀਤਾ।
ਜੀ। ਜੀ।
ਔਰ ਪੜ੍ਹਾਈ ਦੇ ਵਿੱਚ ਵੀ ਜਿੱਥੇ ਜਿੱਥੇ ਤੱਕ ਰਿਹਾ ਆ, ਮੈਂ ਟੌਪ ਕਰਦੀ ਰਹੀ ਹਾਂ।
ਹੂੰ।
ਔਰ ਇਸ ਤੋਂ ਇਲਾਵਾ ਸਭ ਤੋਂ ਵੱਧ ਯੋਗਦਾਨ ਮੇਰੇ ਮੰਮਾ ਦਾ ਰਿਹਾ ਨਾਲ ਵੀ, ਜਿਨ੍ਹਾਂ ਨੇ ਕਦੇ ਵੀ ਮੈਨੂੰ ਇਹ ਚੀਜ਼ ਨਹੀਂ ਕਹੀ ਵੀ ਨਹੀਂ, ਲੜਕੀ ਹੋਣ ਦੇ ਨਾਤੇ ਵੀ ਨਹੀਂ, ਆਹ ਕੰਮ ਨਹੀਂ ਕਰਨਾ, ਤੇ ਉਹਨਾਂ ਨੇ ਹਮੇਸ਼ਾ ਮੇਰਾ ਸਾਥ ਦਿੱਤਾ ਔਰ ਹੌਸਲਾ ਅਫਜ਼ਾਈ ਕਰਦੇ ਰਹੇ ਨੇ, ਜਿਹਦੇ ਕਰਕੇ ਮੈਨੂੰ ਲੱਗਦਾ ਵੀ ਇੱਕ ਜਿਹੜਾ ਕੌਨਫੀਡੈਂਸ ਹੈ ਉਹ ਆ ਜਾਂਦਾ।
ਜੀ।
ਤਾਂ ਉਸ ਤੋਂ ਬਾਅਦ ਪਤਾ ਹੀ ਨਹੀਂ ਚੱਲਿਆ ਵੀ ਕਦੋਂ ਸਫ਼ਰ ਇਸ ਤਰ੍ਹਾਂ ਤੈਅ ਹੁੰਦਾ ਗਿਆ ਔਰ ਅੱਜ ਇੰਨੀ ਵੱਡੀ ਜ਼ਿੰਮੇਵਾਰੀ ਹੈ ਜਿਹੜੀ ਉਹ ਮਾਲਕ ਨੇ ਦਿੱਤੀ ਹੈ।
ਜੀ, ਤਾਂ ਕਿਸ ਤਰ੍ਹਾਂ ਲੱਗਦਾ ਹੈ ਕਿ ਜਿਸ ਤਰ੍ਹਾਂ ਕਿ ਤੁਸੀਂ ਪਹਿਲਾਂ ਪ੍ਰਿੰਸੀਪਲ ਰਹੇ ਹੈ ਨਾ, ਤੇ ਹੁਣ ਇੱਕ ਮੇਅਰ ਦਾ ਅਹੁਦਾ, ਜ਼ਿੰਮੇਵਾਰੀਆਂ ਨੇ, ਤਾਂ ਹੁਣ ਤੱਕ ਦਾ ਐਕਸਪੀਰੀਅੰਸ ਕਿਸ ਤਰ੍ਹਾਂ ਦਾ ਰਿਹਾ?
ਦੇਖੋ, ਜਦੋਂ ਆਪਾਂ ਦਿਲ ਦੇ ਨਾਲ ਕੋਈ ਵੀ ਕਾਰਜ ਕਰੀਏ ਤਾਂ ਮੈਨੂੰ ਲੱਗਦਾ ਨਹੀਂ ਹੈ ਵੀ ਕੋਈ ਕੰਮ ਔਖਾ ਲੱਗਦਾ ਹੈ।
ਹੂੰ।
ਠੀਕ ਹੈ, ਨੇਚਰ ਜ਼ਰੂਰ ਵੱਖਰੀ ਵੱਖਰੀ ਹੁੰਦੀ ਹੈ, ਕੰਮ ਸਮਝਣ ਤੇ ਕੰਮ ਕਰਨ ਦੇ ਵਿੱਚ ਫਰਕ ਹੁੰਦਾ ਹੈ, ਪਰ ਜੇ ਤੁਹਾਡੀ ਨੀਅਤ ਸਾਫ਼ ਹੈ ਤਾਂ ਨੀਤੀ ਤੁਹਾਡੀ ਚੰਗੀ ਹੈ, ਤਾਂ ਮੈਨੂੰ ਨਹੀਂ ਲੱਗਦਾ ਵੀ ਮੁਸ਼ਕਿਲਾਂ ਆਉਂਦੀਆਂ ਨੇ।
ਹੂੰ।
ਬਾਕੀ ਅੱਜ ਜ਼ਿੰਮੇਵਾਰੀ ਜੋ Aam Aadmi Party ਦੇ ਲੀਡਰਸ਼ਿਪ ਨੇ ਸਾਰਿਆਂ ਨੇ ਮੈਨੂੰ ਇਹ ਸੌਂਪੀ ਹੈ, ਔਰ ਇਸ ਤੋਂ ਇਲਾਵਾ ਮੈਂ ਧੰਨਵਾਦ ਉਸ ਮਾਲਕ ਦਾ ਕਰਦੀ ਹਾਂ ਵੀ ਜਿਹਨੇ ਇਸ ਯੋਗ ਬਣਾਇਆ ਕਿ ਅੱਜ ਇੱਕ ਪੂਰੇ ਲੁਧਿਆਣਾ ਸ਼ਹਿਰ ਦੀ ਜਿਹੜੀ ਵਾਗਡੋਰ ਹੈ ਉਹਨੂੰ ਸੰਭਾਲਣ ਦਾ ਮੌਕਾ ਦਿੱਤਾ, ਔਰ ਮੈਂ ਪੂਰੀ ਕੋਸ਼ਿਸ਼ ਕਰਾਂਗੀ ਵੀ ਪੂਰੀ ਇਮਾਨਦਾਰੀ ਔਰ ਹਿੰਮਤ ਦੇ ਨਾਲ ਇਹ ਜਿਹੜੀ ਜ਼ਿੰਮੇਵਾਰੀਆਂ ਨਿਭਾ ਸਕਾਂ।
ਜੀ। ਜੀ, ਅੱਛਾ, ਜਿਵੇਂ ਤੁਸੀਂ ਦੱਸਿਆ ਨਾ ਕਿ ਇੱਕ ਲੜਕੀ ਹੋਣ ਦੇ ਨਾਤੇ ਤੁਹਾਡੇ ਪੇਰੈਂਟਸ ਨੇ ਕਦੇ ਇਹ ਚੀਜ਼ ਨਹੀਂ ਗੱਲ ਕਹੀ ਕਿ ਲੜਕੀ ਹੁੰਦਾ ਤੇ ਵੀ ਇਹ ਚੀਜ਼ ਨਹੀਂ ਕਰਨੀ, ਹਰ ਕੰਮ ਦੇ ਵਿਚਕਾਰ ਤੁਹਾਨੂੰ ਹੌਸਲਾ ਦਿੱਤਾ ਹੈ, ਮਾਣ ਦਿੱਤਾ ਹੈ ਨਾ। ਤੇ ਰਾਜਨੀਤੀ ਦੇ ਵਿਚਕਾਰ ਕਦੀ ਤੁਸੀਂ ਸੋਚਿਆ ਸੀਗਾ ਕਿ ਮੈਂ ਰਾਜਨੀਤੀ ਵਿੱਚ ਆਉਂਗੀ? ਜੇ ਸੋਚਿਆ ਸੀ ਤਾਂ ਸ਼ੁਰੂਆਤ ਕਿਸ ਤਰ੍ਹਾਂ ਲਈ, ਕੋਈ ਇੰਸਪੀਰੇਸ਼ਨ ਰਿਹਾ ਹੋਵੇ ਤੁਹਾਡੇ ਲਈ?
ਨਹੀਂ, ਕਦੇ ਮੈਂ ਇਹ ਚੀਜ਼ ਤਾਂ ਨਹੀਂ ਸੋਚੀ ਸੀ ਵੀ ਇੰਨਾ ਡੀਪ ਲੈਵਲ ਤੱਕ ਹੋਏਗਾ, ਕਿਉਂਕਿ ਜਿਸ ਪ੍ਰੋਫੈਸ਼ਨ ਦੇ ਵਿੱਚ ਮੈਂ ਸੀ ਉਸ ਪ੍ਰੋਫੈਸ਼ਨ ਦੇ ਵਿੱਚ ਲਗਾਤਾਰ ਤਕਰੀਬਨ ਚੌਦਾਂ ਸਾਲਾਂ ਤੋਂ ਬੱਚਿਆਂ ਦੇ ਨਾਲ ਪਬਲਿਕ ਡੀਲਿੰਗ ਦੇ ਵਿੱਚ ਲੱਗੇ ਰਹੇ ਸੀ, ਔਰ ਮੇਰੇ ਹਸਬੈਂਡ ਦਾ ਬਹੁਤ ਵੱਡਾ ਰੋਲ ਰਿਹਾ ਇਸ ਚੀਜ਼ 'ਚ ਵੀ, ਉਹਨਾਂ ਨੇ ਵੀ ਬਹੁਤ ਜ਼ਿਆਦਾ ਸਪੋਰਟ ਕੀਤਾ, ਚਾਹੇ ਉਹ ਕਿਸੇ ਵੀ ਫੀਲਡ ਦੇ ਵਿੱਚ ਹੋਵੇ।
ਜੀ। ਹੂੰ।
ਔਰ ਉਦੋਂ ਜ਼ਰੂਰ ਇੱਕ ਚੀਜ਼ ਮਨ ਦੇ ਵਿੱਚ ਆਉਂਦੀ ਸੀ ਵੀ ਜਿਹੜੀਆਂ ਕਮੀਆਂ ਅਸੀਂ ਬੈਠ ਕੇ ਘਰ ਬੈਠ ਕੇ ਬਾਕੀਆਂ ਦੇ ਵਿੱਚ ਕੱਢਦੇ ਹਾਂ, ਕਿਉਂ ਨਾ ਅਸੀਂ ਆਪ ਅੱਗੇ ਹੋ ਕੇ ਉਹਨਾਂ ਕਮੀਆਂ ਨੂੰ ਦੂਰ ਕਰ ਸਕੀਏ।
ਹੂੰ।
ਤੇ ਚਾਹੇ ਉਹ ਕਿਸੇ ਵੀ ਫੀਲਡ ਨਾਲ ਰਿਲੇਟਡ ਹੋਣ, ਵਧੀਆ ਸਿੱਖਿਆ ਦੇਣ ਦੀ ਗੱਲ ਕਰੀਏ ਆਪਾਂ ਜਾਂ ਆਮ ਜਨਤਾ ਨੂੰ ਸਹੂਲਤਾਂ ਪਹੁੰਚਾਉਣ ਦੀ ਗੱਲ ਕਰੀਏ, ਹਮੇਸ਼ਾ ਮਨ ਦੇ ਵਿੱਚ ਇੱਕ ਤਾਂਘ ਜ਼ਰੂਰ ਹੁੰਦੀ ਸੀ ਵੀ ਕੁਝ ਅੱਛਾ ਕਰੀਏ। ਔਰ ਦਿੱਲੀ ਦੇ ਵਿੱਚ ਜੋ ਕੰਮ ਹੋਏ Aam Aadmi Party ਨੇ ਕੀਤੇ, ਕੇਜਰੀਵਾਲ ਜੀ ਦੇ ਉਹ ਕੰਮ ਉਹ ਮੇਰੇ ਮਨ ਦੇ ਉੱਤੇ ਇੰਨੀ ਡੂੰਘੀ ਔਰ ਗਹਿਰੀ ਛਾਪ ਛੋੜ ਗਏ ਕਿ ਮੇਰਾ ਵੀ ਦਿਲ ਕਰਦਾ ਸੀ ਕਿ ਵੀ ਮੈਂ ਉਹਨਾਂ ਦੇ ਨਕਸ਼ੇ ਕਦਮਾਂ ਦੇ ਉੱਤੇ ਚੱਲ ਕੇ ਕੁਝ ਅਜਿਹਾ ਕਰੀਏ ਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਜਿਹੜਾ ਵਿੱਦਿਆ ਦਾ ਸਤਰ ਹੈ ਉਹਨੂੰ ਉੱਚਾ ਲੈ ਕੇ ਆਉਂਦਾ, ਜਿਹੜਾ ਚਿਕਿਤਸਾ ਦਾ ਸਤਰ ਹੈ ਉਹਨੂੰ ਉੱਚਾ ਲੈ ਕੇ ਆਉਂਦਾ, ਤੇ ਉਸ ਵਧੀਆ ਕੰਮਾਂ ਨੂੰ ਅਸੀਂ ਆਪਣੇ Punjab 'ਚ ਵੀ ਲਾਗੂ ਕਰ ਸਕੀਏ।
ਜੀ।
ਅੱਜ ਜਦੋਂ ਕੋਈ ਆਮ ਘਰ ਦਾ ਵਿਅਕਤੀ ਆ ਕੇ ਆਪਣੀ ਦੁੱਖ ਦੁਵਿਧਾ ਦੱਸਦਾ ਔਰ ਕਿਤੇ ਵੀ ਇੱਕ ਪਰਸੈਂਟ ਵੀ ਜੇ ਸਾਡਾ ਯੋਗਦਾਨ ਪੈਂਦਾ, ਤਾਂ ਮੈਂ ਆਪਣੇ ਆਪ ਨੂੰ ਬਹੁਤ ਭਾਗਿਆਸ਼ਾਲੀ ਮਹਿਸੂਸ ਕਰਦੀ ਹਾਂ ਕਿ ਜੋ ਉਸ ਚੀਜ਼ਾਂ ਅਸੀਂ ਸੋਚਦੇ ਸੀ, ਅੱਜ ਪਰਮਾਤਮਾ ਨੇ ਮੌਕਾ ਦਿੱਤਾ, Aam Aadmi Party ਨੇ ਸਾਥ ਦਿੱਤਾ ਹੈ ਤੇ ਅੱਜ ਉਸ ਜਗ੍ਹਾ ਤੇ ਬੈਠੇ ਹਾਂ ਕਿ ਵੀ ਅਸੀਂ ਉਹ ਕੰਮ ਕਰ ਸਕੀਏ ਜਿਹੜੇ ਕੰਮਾਂ ਬਾਰੇ ਅਸੀਂ ਕਦੇ ਸੋਚਦੇ ਹੁੰਦੇ ਸੀ।
ਜੀ, ਜਿਸ ਤਰ੍ਹਾਂ ਤੁਸੀਂ ਕਿਹਾ ਕਿ ਅਸੀਂ ਘਰ ਬੈਠ ਕੇ ਸਿਰਫ ਸੋਚਦੇ ਹੁੰਦੇ ਹਾਂ ਨਾ ਕਿ ਵੀ ਆਹ ਚੀਜ਼ ਇਸ ਤਰ੍ਹਾਂ ਹੋਣੀ ਚਾਹੀਦੀ ਹੈ ਜਾਂ ਫਿਰ ਕਿਉਂ ਨਹੀਂ ਹੋ ਰਿਹਾ, ਤੇ ਜਦੋਂ ਤੁਸੀਂ ਅੱਜ ਤੁਸੀਂ ਮੇਅਰ ਦੇ ਅਹੁਦੇ ਤੇ ਬੈਠੇ ਹੋ, ਜ਼ਿੰਮੇਵਾਰੀਆਂ ਬਹੁਤ ਨੇ। ਜਦੋਂ ਤੁਹਾਡੇ ਕੋਲ ਇਹ ਅਹੁਦਾ ਨਹੀਂ ਸੀ, ਉਸ ਤੋਂ ਵੀ ਤੁਸੀਂ ਵਿਚਰਦੇ ਰਹੇ ਹੋ, ਇੱਕ ਆਮ ਨਾਗਰਿਕ ਹੋਣ ਦੇ ਨਾਤੇ ਤੁਸੀਂ ਕੀ ਕੁਛ ਫੇਸ ਕਰਦੇ ਸੀਗੇ, ਤੇ ਅੱਜ ਜਦੋਂ ਮੇਅਰ ਦੀ ਕੁਰਸੀ ਤੇ ਬੈਠੇ ਹੋ, ਉਦੋਂ ਜਦੋਂ ਲੋਕਾਂ ਦੇ ਵਿੱਚ ਵਿਚਰਦੇ ਹੋ ਤਾਂ ਕਿੰਨਾ ਕੁ ਫਰਕ ਲੱਗਦਾ ਹੈ, ਕੀ ਕੁਝ ਲੱਗਦਾ ਹੈ ਕਿ ਕੀ ਹੋਣਾ ਚਾਹੀਦਾ ਸੀ ਤੇ ਕੀ ਮੈਂ ਮਹਿਸੂਸ ਕੀਤਾ ਜੋ ਮੈਂ ਕਰ ਸਕਦੀ ਹਾਂ?
ਦੇਖੋ, ਬੇਸਿਕਲੀ ਮੈਨੂੰ ਜੋ ਸਭ ਤੋਂ ਵੱਡੀ ਕਮੀ ਲੱਗਦੀ ਹੁੰਦੀ ਸੀ ਵੀ ਸਰਕਾਰਾਂ ਦੁਆਰਾ ਜਿਹੜੀਆਂ ਸਹੂਲਤਾਂ ਉਹ ਦਿੱਤੀਆਂ ਜਾਂਦੀਆਂ ਨੇ, ਪਰ ਉਹ ਸਹੂਲਤਾਂ ਐਂਡ ਲੈਵਲ ਤੱਕ ਨਹੀਂ ਪਹੁੰਚ ਪਾਉਂਦੀਆਂ।
ਹੂੰ ਜੀ ਬਿਲਕੁਲ।
ਖਾਸ ਇਹ ਉਦੋਂ ਦੌਰ ਜਦੋਂ ਕਰੋਨਾ ਦਾ ਚੱਲ ਰਿਹਾ ਸੀ, ਉਸ ਵੇਲੇ ਮੈਂ ਇਸ ਚੀਜ਼ ਦਾ ਅਹਿਸਾਸ ਕੀਤਾ ਕਿ ਕਿਸ ਤਰ੍ਹਾਂ ਇੱਕ ਦੋ ਵਕਤ ਦੀ ਰੋਟੀ ਵਾਸਤੇ ਲੋਕ ਵਿਲਕ ਰਹੇ ਸੀ।
ਬਿਲਕੁਲ।
ਇੱਕਦਮ ਲੋਕਡਾਊਨ ਲੱਗਣ ਦੇ ਨਾਲ ਕਿਸ ਤਰ੍ਹਾਂ ਉਹ ਜਿਹੜਾ ਹੱਸਦਾ ਖੇਡਦਾ ਪਰਿਵਾਰ ਸੀ ਉਹ ਵਲੂੰਧਰਿਆ ਗਿਆ। ਕਿਸ ਤਰੀਕੇ ਦੇ ਨਾਲ ਜਿਹੜੇ ਪਿਓ ਸੀ, ਮਾਂ ਸੀ, ਉਹ ਇਹ ਚੀਜ਼ ਫੀਲ ਕਰਦੇ ਸੀ ਵੀ ਸ਼ਾਇਦ ਇਸ ਦੌਰ ਦੇ ਵਿੱਚ ਅਸੀਂ ਆਪਣੇ ਬੱਚਿਆਂ ਵਾਸਤੇ ਜੋ ਦੋ ਵਕਤ ਦੀ ਰੋਟੀ ਹੁੰਦੀ ਉਹ ਵੀ ਨਹੀਂ ਦੇ ਸਕਦੇ।
ਜੀ ਬਿਲਕੁਲ।
ਤੇ ਮੇਰਾ ਜਿੱਦਾਂ ਤੁਹਾਨੂੰ ਦੱਸਿਆ ਵੀ ਸਕੂਲ ਦੇ ਵਿੱਚ ਹੋਣ ਕਰਕੇ ਪਬਲਿਕ ਡੀਲਿੰਗ ਰਹਿੰਦੀ ਸੀ, ਤੇ ਜਦੋਂ ਕਿਤੇ ਗੱਲਬਾਤ ਹੋਣੀ ਪੇਰੈਂਟਸ ਨਾਲ ਵੀ ਤੁਸੀਂ ਬੱਚੇ ਨੂੰ ਔਨਲਾਈਨ ਕਲਾਸ ਕਰਾਓ ਜਾਂ ਕੋਈ ਵੀ ਦਿੱਕਤ ਹੋਣਾ, ਤੇ ਜਦੋਂ ਉਹਨਾਂ ਨੇ ਆ ਕੇ ਦੱਸਣਾ ਨਾ ਵੀ ਮੈਮ ਤੁਸੀਂ ਪੜ੍ਹਾਈ ਦੀ ਗੱਲ ਕਰਦੇ ਹੋ, ਮੇਰੇ ਕੋਲ ਤਾਂ ਮੇਰੇ ਬੱਚੇ ਨੂੰ ਛੱਤ ਵੀ ਨਹੀਂ ਹੈ, ਕਿਉਂਕਿ ਪ੍ਰਵਾਸੀ ਲੋਕ ਇੱਧਰ ਆਉਂਦੇ ਸੀ, ਕਿਰਾਏ 'ਤੇ ਰਹਿੰਦੇ ਸੀ, ਜਦ ਕਮਾਈ ਨਹੀਂ ਹੈ ਤਾਂ ਰਹਿਣਾ ਕਿੱਥੋਂ ਆ, ਖਾਣਾ ਕਿੱਥੋਂ ਆ।
ਹੂੰ ਜੀ। ਹੂੰ
ਤਾਂ ਉਸ ਵੇਲੇ ਬੜੀ ਮੈਨੂੰ ਆਪਣੇ ਆਪ ਨੂੰ ਇੱਕ ਟੀਸ ਮਹਿਸੂਸ ਹੁੰਦੀ ਸੀ ਵੀ ਕਿਉਂ ਨਹੀਂ ਅਸੀਂ ਰਲ ਕੇ ਕੁਛ ਅਜਿਹਾ ਕਰ ਸਕਦੇ ਵੀ ਇੱਕ ਰੋਟੀ ਜਿਹਦੇ ਬਿਨਾਂ ਜੀਣਾ ਮੁਸ਼ਕਿਲ ਹੋ ਸਕਦਾ ਆ, ਉਹ ਰੋਟੀ ਅਸੀਂ ਉਸ ਬੰਦੇ ਤੱਕ ਪਹੁੰਚਾ ਸਕੀਏ, ਉਹ ਸੁਵਿਧਾਵਾਂ ਉਸ ਵਿਅਕਤੀ ਤੱਕ ਪਹੁੰਚਾ ਸਕੀਏ ਜੋ ਅਸਲ ਉਹਨਾਂ ਦੇ ਹੱਕਦਾਰ ਨੇ।
ਜੀ।
ਕਿਉਂ ਇਹ ਜਿਹੜੇ ਵਿਚਕਾਰ ਅਸੀਂ ਕਹਿ ਸਕਦੇ ਹਾਂ ਵੀ ਸਰਕਾਰ ਤੋਂ ਚੱਲਦੇ ਹੋਏ ਜਿਹੜੇ ਇਹ ਵਿਚਕਾਰ ਵਾਲੇ ਮੀਡੀਓਕਰ ਨੇ, ਉਹਨਾਂ ਤੱਕ ਇਹ ਸਹੂਲਤਾਂ ਰੁਕ ਕੇ ਰਹਿ ਜਾਂਦੀਆਂ ਨੇ।
ਜੀ।
ਸੋ ਖਾਸ ਤੌਰ 'ਤੇ ਮੈਂ ਇਹ ਚੀਜ਼, ਮੈਂ ਪਹਿਲਾਂ ਵੀ ਇੱਕ ਦੋ ਇੰਟਰਵਿਊਜ਼ ਹੋਏ, ਮੈਂ ਉਹਦੇ 'ਚ ਵੀ ਇਹ ਗੱਲ ਕਹੀ ਹੈ ਵੀ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੀ ਸਹੂਲਤ ਆਮ ਜਨਤਾ ਦੇ ਤੱਕ ਮੁਹੱਈਆ ਹੋਣੀ ਚਾਹੀਦੀ ਹੈ, ਜੋ ਅਸਲ ਉਹਨਾਂ ਦੇ ਹੱਕਦਾਰ ਨੇ, ਅਸੀਂ ਹਰ ਉਹ ਯਤਨ ਕਰਾਂਗੇ ਕਿ ਉਹ ਸਹੂਲਤ ਲੋਅਰ ਮੋਸਟ ਲੈਵਲ ਤੱਕ ਪਹੁੰਚੇ ਤਾਂ ਕਿ ਆਮ ਵਿਅਕਤੀ ਜਿਹੜਾ ਵਾਕਈ ਜਿਹਨੂੰ ਉਸ ਸਹੂਲਤ ਦੀ ਜ਼ਰੂਰਤ ਹੈ ਉਹਨੂੰ ਉਹ ਸਹੂਲਤਾਂ ਮਿਲ ਸਕਣ।
ਹੂੰ ਜੀ, ਤਾਂ ਇਸ ਤੋਂ ਇਲਾਵਾ ਤੁਸੀਂ ਆਪਣੇ ਲੁਧਿਆਣਾ ਦੇ ਵਿਕਾਸ ਦੇ ਲਈ ਕਿਹੜੀਆਂ-ਕਿਹੜੀਆਂ ਪ੍ਰਾਥਮਿਕਤਾਵਾਂ ਦੇਖਦੇ ਹੋ?
ਦੇਖੋ, ਮੈਂ ਅਕਸਰ ਅਸੀਂ ਕਹਿੰਦੇ ਆ ਵੀ ਸਮਾਰਟ ਸਿਟੀ ਲੁਧਿਆਣਾ ਦੀ ਗੱਲ ਕਰਦੇ ਹਾਂ, ਪਰ ਕਾਫੀ ਦੇਖੋ ਕਮੀਆਂ ਤਾਂ ਜ਼ਰੂਰ ਕਹਿ ਸਕਦੇ ਆ, ਪਰ ਕਾਫੀ ਚੀਜ਼ਾਂ ਐਸੀਆਂ ਵੀ ਨੇ ਜੋ ਲੁਧਿਆਣਾ ਸ਼ਹਿਰ ਦੀਆਂ ਬਹੁਤ ਵਿਲੱਖਣ ਨੇ, ਔਰ ਜਿਸ ਦੇ ਲਈ ਮੈਂ ਬੜੀ ਲੋਕਾਂ ਨੂੰ ਵੀ, ਲੁਧਿਆਣਾ ਵਾਸੀਆਂ ਨੂੰ ਵੀ ਇਹ ਅਪੀਲ ਕਰਦੀ ਹਾਂ ਕਿ ਵੀ ਆਓ ਇਕੱਠੇ ਹੋ ਕੇ ਸਾਥ ਦਈਏ, ਤਾਂ ਹੀ ਆਪਾਂ ਸਮਾਰਟ ਲੁਧਿਆਣਾ ਬਣਾ ਪਾਵਾਂਗੇ।
ਹੂੰ ਜੀ। ਹੂੰ ਬਿਲਕੁਲ।
ਜੇਕਰ ਅਸੀਂ ਕਲੀਨ ਲੁਧਿਆਣਾ ਦੀ ਗੱਲ ਕਰੀਏ, ਜੇ ਮੈਂ ਆਪਣੇ ਘਰ ਦੇ ਨਾਲ ਨਾਲ ਆਪਣੀ ਗਲੀ ਦੀ ਜ਼ਿੰਮੇਵਾਰੀ ਲੈ ਲਵਾਂ ਤਾਂ ਔਰ ਇਸੇ ਤਰੀਕੇ ਨਾਲ ਹਰ ਵਿਅਕਤੀ ਹਰ ਇੱਕ ਘਰ ਇੱਕ ਗਲੀ ਦੀ ਆਪਣੇ ਦੀ ਨਾਲ ਜ਼ਿੰਮੇਵਾਰੀ ਲੈ ਲਵੇ, ਤਾਂ ਮੈਨੂੰ ਨਹੀਂ ਲੱਗਦਾ ਲੁਧਿਆਣਾ ਸ਼ਹਿਰ ਦਾ ਕੋਈ ਖੂੰਜਾ ਐਸਾ ਰਹਿ ਜਾਏਗਾ ਵੀ ਜਿੱਥੇ ਸਾਨੂੰ ਗੰਦਗੀ ਦੇਖਣ ਦਾ ਸਾਹਮਣਾ ਕਰਨਾ ਪਏਗਾ।
ਜੀ।
ਇਸ ਤੋਂ ਇਲਾਵਾ ਅਗਰ ਅਸੀਂ ਕੁਦਰਤ ਦੀ ਗੱਲ ਕਰੀਏ, ਜੋ ਸਾਡੇ ਲਈ ਸਭ ਤੋਂ ਵੱਧ ਜ਼ਰੂਰੀ ਹੈ, ਜਿਸ ਨੂੰ ਅਸੀਂ ਗਵਾਉਂਦੇ ਜਾ ਰਹੇ ਹਾਂ, ਤਾਂ ਜ਼ਰੂਰ ਆਵਲੇ ਟਾਈਮ ਦੇ ਵਿੱਚ ਹੁਣ ਜਿੱਦਾਂ ਸੀਜ਼ਨ ਸ਼ੁਰੂ ਹੋ ਰਿਹਾ, ਅਸੀਂ ਗ੍ਰੀਨ ਲੁਧਿਆਣਾ ਵਾਸਤੇ ਵੀ ਬਹੁਤ ਅੱਛੇ ਉਪਰਾਲੇ ਜਿਹੜੇ ਆ ਉਹ ਕਰਨ ਜਾ ਰਹੇ ਹਾਂ, ਜਿਹਦੇ ਲਈ ਪਲਾਨ ਆਊਟ ਹੋ ਚੁੱਕਿਆ ਆ। ਔਰ ਵ੍ਰਿਕਸ਼ ਤਾਂ ਅਸੀਂ ਦੇਖਦੇ ਆ ਰਹੇ ਹਾਂ ਵੀ ਪਿਛਲੀਆਂ ਕਾਫੀਆਂ ਐਨ ਜੀ ਓਜ਼ ਨੇ ਜਿਹੜੀਆਂ ਉਹ ਲਗਾਉਂਦੀਆਂ ਨੇ, ਪਰ ਉਹ ਵ੍ਰਿਕਸ਼ ਲਗਾਉਣ ਤੋਂ ਬਾਅਦ, ਫੋਟੋਆਂ ਹੋਣ ਤੋਂ ਬਾਅਦ ਉਹ ਕਿੱਥੇ ਚਲੇ ਜਾਂਦੇ ਨੇ ਪਤਾ ਹੀ ਨਹੀਂ ਲੱਗਦਾ।
ਜੀ, ਪਤਾ ਹੀ ਨਹੀਂ ਲੱਗਦਾ, ਬਿਲਕੁਲ।
ਅਗਰ ਉਹ ਐਕਚੁਅਲ ਦੇ ਵਿੱਚ ਵ੍ਰਿਕਸ਼ ਅੱਜ ਬਚੇ ਹੁੰਦੇ ਤਾਂ ਮੈਨੂੰ ਨਹੀਂ ਲੱਗਦਾ ਵੀ ਸਾਨੂੰ ਇਸ ਤਾਪਮਾਨ ਦਾ ਸਾਹਮਣਾ ਕਰਨਾ ਪੈਂਦਾ।
ਹੂੰ
ਸੋ ਲਗਾਉਣ ਦੇ ਨਾਲ ਨਾਲ ਇੱਕ ਅਡੋਪਸ਼ਨ ਦੀ ਜਿਹੜੀ ਮੁਹਿੰਮ ਹੈ, ਅਸੀਂ ਚਾਹਾਂਗੇ ਵੀ ਉਹ ਵੀ ਅਸੀਂ ਨਾਲ ਸ਼ੁਰੂ ਕਰ ਸਕੀਏ, ਤਾਂ ਕਿ ਇੱਕ ਵ੍ਰਿਕਸ਼ ਦੇ ਉੱਤੇ ਇੱਕ ਨਾਂ ਲਿਖਿਆ ਹੋਵੇ ਤਾਂ ਉਸ ਬੰਦੇ ਨੂੰ ਪਤਾ ਹੋਵੇ ਵੀ ਇਹਨੂੰ ਮੈਂ ਪੁੱਤਾਂ ਵਾਂਗੂ ਪਾਲਣਾ ਆ।
ਬਿਲਕੁਲ।
ਔਰ ਉਹ ਜਦੋਂ ਅਹਿਸਾਸ ਕਿਸੇ ਚੀਜ਼ ਦੇ ਨਾਲ ਜੁੜ ਜਾਂਦੇ ਨੇ, ਫਿਰ ਉਹ ਚੀਜ਼ਾਂ ਦੁਨੀਆ ਦੇ ਵਿੱਚੋਂ ਅਲੋਪ ਨਹੀਂ ਹੁੰਦੀਆਂ।
ਜੀ।
ਸੋ ਮੈਂ ਜ਼ਰੂਰ ਚਾਹਾਂਗੀ ਲੁਧਿਆਣਾ ਦੇ ਵਿੱਚ ਇੱਕ ਸਫਾਈ ਦਾ ਖਾਸ ਤੌਰ 'ਤੇ ਧਿਆਨ ਹੋਵੇ, ਤੇ ਦੂਸਰਾ ਜਿਹੜਾ ਲੁਧਿਆਣਾ ਦਾ ਟੈਂਪਰੇਚਰ ਹੈ, ਅਸੀਂ ਇੱਥੇ ਗ੍ਰੀਨਰੀ ਜਾਂ ਵੱਧ ਤੋਂ ਵੱਧ ਕੁਦਰਤ ਦੇ ਨਾਲ ਤਾਲਮੇਲ ਕਰਕੇ ਜਾਂ ਕੁਦਰਤ ਨੂੰ ਆਪਣੇ ਤੱਕ ਪਹੁੰਚਾ ਕੇ, ਆਪਣੇ ਬੱਚਿਆਂ ਨੂੰ ਉਹਦੀ ਅਹਿਮੀਅਤ ਸਮਝਾ ਕੇ ਅਸੀਂ ਗ੍ਰੀਨ ਲੁਧਿਆਣਾ ਦਾ ਜਿਹੜਾ ਕੰਸੈਪਟ ਹੈ ਉਹ ਪੂਰਾ ਸਥਾਪਿਤ ਕਰ ਸਕੀਏ।
ਹੂੰ ਜੀ, ਤੁਸੀਂ ਦੋ ਗੱਲਾਂ ਬਹੁਤ ਅੱਛੀਆਂ ਕਹੀਆਂ ਕਿ ਸਭ ਤੋਂ ਪਹਿਲਾਂ ਤਾਂ ਪਹਿਲੀ ਇਹ ਗੱਲ ਕਿ ਜੇਕਰ ਸਾਥ ਹੋ ਜਾਵੇ ਸਾਰਿਆਂ ਦਾ, ਹਨਾ, ਅਸੀਂ ਇਕੱਲੇ ਇਕੱਲੇ ਨਾ ਹੋਈਏ, ਕਿਉਂਕਿ ਕਿਸੇ ਵੀ ਚੀਜ਼ ਨੂੰ ਕਰਨ ਦੇ ਲਈ ਇਕਜੁੱਟ ਹੋਣਾ ਬਹੁਤ ਜ਼ਰੂਰੀ ਹੈ। ਤਾਂ ਅਕਸਰ ਆਪਾਂ ਦੇਖਦੇ ਹਾਂ ਕਿ ਇੱਕ ਪਾਰਟੀ ਕੋਈ ਵੀ ਹੈਗੀ ਹੈ ਨਾ, ਚਾਹੇ ਵਿਰੋਧੀ ਧਿਰ ਹੋਵੇ ਜਾਂ ਸੱਤਾ ਸਰਕਾਰ ਦੀ ਪਾਰਟੀ ਹੋਵੇ, ਕਿਤੇ ਨਾ ਕਿਤੇ ਉਹਨਾਂ ਦੀ ਆਪਸੀ ਜਿਹੜੀ ਹੈ ਉਹ ਬਣਤਰ ਨਹੀਂ ਹੁੰਦੀ। ਤਾਂ ਜੇਕਰ ਉਹੀ ਬਣਤਰ ਇਕਜੁੱਟਤਾ ਹੋਵੇ ਤਾਂ ਸ਼ਾਇਦ ਕਿਸੇ ਜਿਹੜੇ ਕੰਮ ਰਹਿ ਜਾਂਦੇ ਨੇ, ਜਦੋਂ ਸੱਤਾ ਸਰਕਾਰ ਉੱਤੇ ਸਵਾਲ ਉੱਠਦੇ ਨੇ, ਤਾਂ ਸ਼ਾਇਦ ਇਹ ਚੀਜ਼ ਨਹੀਂ ਹੋਵੇਗੀ।
ਬਿਲਕੁਲ ਤੁਹਾਡੀ ਗੱਲ ਇਹ ਸਹੀ ਹੈ ਕਿ ਇਕੱਲਾ ਇਨਸਾਨ ਕਦੇ ਵੀ ਕੁਝ ਨਹੀਂ ਕਰ ਸਕਦਾ, ਔਰ ਇਨਸਾਨ ਹਮੇਸ਼ਾ ਵੱਡਾ ਹੁੰਦਾ ਆਪਣੇ ਪਰਿਵਾਰ ਦੇ ਨਾਲ।
ਹੂੰ
ਔਰ ਜੇਕਰ ਮੈਂ ਇਸ ਲੁਧਿਆਣਾ ਸ਼ਹਿਰ ਦੀ ਗੱਲ ਕਰਾਂ ਤਾਂ ਪਚਾਨਵੇਂ ਵਾਰਡ ਨੇ ਇੱਥੇ, ਔਰ ਸੱਤ ਐਮ ਐਲ ਏਜ਼ ਜਿਹੜੇ ਨੇ, ਸੱਤ ਕਨਸਟੀਚੁਐਂਸੀਜ਼ ਕਵਰ ਅਪ ਹੁੰਦੀਆਂ ਨੇ, ਛੇ ਮੇਨ ਔਰ ਸਾਹਨੇਵਾਲ ਹਲਕੇ ਦੇ ਵੀ ਪੰਜ ਵਾਰਡ ਉਹਦੇ ਵਿੱਚ ਆ ਜਾਂਦੇ ਨੇ।
ਜੀ। ਹੂੰ ਜੀ, ਬਿਲਕੁਲ।
ਔਰ ਅਗਰ ਇਹ ਪਚਾਨਵੇਂ ਕੌਂਸਲਰ ਅਸੀਂ ਇਕਮੁੱਠ ਹੋ ਕੇ ਇੱਕ ਪਰਿਵਾਰ ਦੀ ਤਰ੍ਹਾਂ ਕੰਮ ਕਰੀਏ ਔਰ ਪੂਰੇ ਆਪਣੇ ਏਰੀਏ ਨੂੰ ਇੱਕ ਇੱਕ ਵਾਰਡ ਦੀ ਜ਼ਿੰਮੇਵਾਰੀ ਸਾਂਭ ਲਈਏ, ਤਾਂ ਮੈਨੂੰ ਲੱਗਦਾ ਵੀ ਬੜੀ ਜਲਦੀ ਹੈ ਇਹ ਚੀਜ਼ਾਂ ਜਿਹੜੀਆਂ ਕਵਰ ਅਪ ਹੋ ਜਾਣਗੀਆਂ।
ਜੀ। ਹੂੰ ਤਾਂ ਫਿਰ ਕਮੀ ਕਿੱਥੇ ਰਹਿ ਜਾਂਦੀ ਹੈ ਨਾ, ਜਦੋਂ ਅਸੀਂ ਤੁਹਾਡੇ ਵਰਗੇ ਚੰਗੀ ਸੋਚ ਵਾਲੇ ਵੀ ਹੈਗੇ ਨੇ ਨਾ, ਇੱਕ ਪਰਿਵਾਰ ਦੀ ਗੱਲ ਕੀਤੀ ਜਾਂਦੀ ਹੈ ਤਾਂ ਪਾਰਟੀ ਵੀ ਇੱਕ ਪਰਿਵਾਰ ਹੁੰਦੀ ਹੈ, ਤਾਂ ਫਿਰ ਇਹ ਇਕਜੁੱਟਤਾ ਦੀ ਕਮੀ ਕਿੱਥੇ ਰਹਿ ਜਾਂਦੀ ਹੈ?
ਜੀ, ਇਹ ਮੈਂ ਤੁਹਾਨੂੰ ਉਹੀ ਦੱਸਣ ਜਾ ਰਹੀ ਹਾਂ ਜੀ ਕਿ ਹੁਣ ਜੋ ਜਿਹੜੇ ਕੌਂਸਲਰ ਸਾਹਿਬਾਨ ਬਣ ਕੇ ਆਏ ਨੇ ਜਾਂ ਕੁਝ ਵੀ ਹੈਗਾ ਆ, ਤੇ ਅੱਗੇ ਪੁਰਾਣੀਆਂ ਰਵਾਇਤੀ ਸਰਕਾਰਾਂ 'ਚ ਕੀ ਹੁੰਦਾ ਸੀਗਾ ਕਿ ਪਾਰਟੀਬਾਜ਼ੀ ਨੂੰ ਬਹੁਤ ਮਹੱਤਤਾ ਦਿੰਦੀ ਸੀ।
ਹੂੰ
ਜੇ Congress ਪਾਰਟੀ ਦੇ ਸੱਤਾ 'ਚ ਆ ਗਈ ਹੈ ਜਾਂ Congress ਪਾਰਟੀ ਦੇ ਜਿਹੜੇ ਕੌਂਸਲਰ ਬਣੇ, ਸਿਰਫ ਉਹਨਾਂ ਦਾ ਹੀ ਕੰਮ ਹੁੰਦਾ ਸੀਗਾ ਔਰ ਉਹਨਾਂ ਦੇ ਵਿੱਚੋਂ ਵੀ ਬੜਾ ਚੁਣ ਕੇ ਕੰਮ ਹੁੰਦਾ ਸੀ।
ਹੂੰ
ਤੋ ਇਹ ਤਾਂ ਔਨ ਰਿਕਾਰਡ ਹੈ ਕਿ ਵੀ ਸ਼ਾਇਦ ਤੁਸੀਂ ਵੀ ਜਾਣਦੇ ਹੋਵੋਗੇ ਵੀ ਪਿਛਲੇ ਪੰਜ ਸਾਲਾਂ ਦੇ ਵਿੱਚ Congress ਦੀ ਸਰਕਾਰ ਰਹੀ ਹੈ ਔਰ Congress ਦੇ ਮੇਅਰ ਦੇ ਖਿਲਾਫ Congress ਦੇ ਜਿਹੜੇ ਰਹੇ ਨੇ ਸਾਡੇ ਕਾਉਂਸਲਰਸ, ਉਹਨਾਂ ਨੇ ਹੀ ਧਰਨਾ ਲਾਇਆ ਸੀ ਬੀ ਜ਼ੋਨ ਤੇ।
ਜੀ ਜੀ।
ਸੋ ਤੁਸੀਂ ਦੇਖ ਸਕਦੇ ਹੋ ਵੀ ਕਿਤੇ ਨਾ ਕਿਤੇ ਕੁਛ ਤਾਂ ਕਮੀ ਰਹਿੰਦੀ ਹੋਊਗੀ। ਹੁਣ ਜੇ ਅਸੀਂ ਪਾਰਟੀਬਾਜ਼ੀ ਦੀ ਗੱਲ ਕਰੀਏ ਤਾਂ ਫਿਰ ਮੈਨੂੰ ਨਹੀਂ ਲੱਗਦਾ ਵੀ ਅਸੀਂ ਇਕਜੁੱਟ ਹੋ ਕੇ ਲੁਧਿਆਣੇ ਲਈ ਕੰਮ ਕਰ ਸਕਾਂਗੇ।
ਜੀ।
ਅਸੀਂ ਪਚਾਨਵਿਆਂ ਦੀ ਅਗਰ ਗੱਲ ਕਰੀਏ ਤਾਂ ਉਹ ਦ ਲੱਕੀਐਸਟ ਇੱਕ ਸੌ ਪਚਾਨਵੇਂ ਨੇ ਜਿਹੜੇ ਉਹ ਪਚਾਨਵੇਂ ਵਿਅਕਤੀ ਜਿਨ੍ਹਾਂ ਨੂੰ ਇੰਨੇ ਹਜ਼ਾਰਾਂ ਲੋਕਾਂ ਦੀ ਵਾਗਡੋਰ ਹੈ ਜਿਹੜੀ ਉਹ ਸਾਂਭਣ ਨੂੰ ਮਿਲੀ ਹੈ। ਤੇ ਮੈਂ ਇਹ ਜਿਹੜੀ ਕਮੀ ਅੱਗੇ ਵੀ ਆਉਂਦੀ ਰਹੀ ਹੈ ਵੀ ਪਾਰਟੀ ਲੈਵਲ ਤੇ ਦੇਖ ਕੇ ਵੀ ਇਹ ਮੇਰੀ ਪਾਰਟੀ ਦਾ ਨੁਮਾਇੰਦਾ ਤਾਂ ਮੈਂ ਇਹਦਾ ਸਾਥ ਦੇਣਾ, ਜੇ ਮੇਰੀ ਪਾਰਟੀ ਦਾ ਨਹੀਂ ਹੈ ਤਾਂ ਇਹਦਾ ਨਹੀਂ ਦੇਣਾ।
ਹੂੰ ਜੀ।
ਸੋ ਮੈਂ ਜ਼ਰੂਰ ਕਹਾਂਗੀ ਵੀ ਜਿਸ ਤਰ੍ਹਾਂ ਮੇਰਾ ਇੱਕੋ ਹੀ ਮੋਟਿਵ ਹੈ, ਮੇਰੀ ਇੱਕੋ ਹੀ ਪਾਰਟੀ ਹੈ, that is development of Ludhiana.
ਜੀ।
ਮੇਰੀ ਹੋਰ ਕੋਈ ਪਾਰਟੀ ਨਹੀਂ ਹੈ, ਇੱਕੋ ਹੀ party, that is development of Ludhiana. ਔਰ ਮੈਂ ਜ਼ਰੂਰ ਚਾਹਾਂਗੀ ਵੀ ਬਾਕੀ ਕੌਂਸਲਰ ਸਾਹਿਬਾਨ ਨੇ ਜਾਂ ਕੋਈ ਵੀ ਰਾਜਨੀਤਿਕ ਅਦਾਰੇ ਨੇ, ਉਹ ਵੀ ਇਸ ਗੱਲ ਨੂੰ ਸਮਝਣ ਕਿ ਜੇ ਲੁਧਿਆਣਾ ਵਾਸੀਆਂ ਨੇ ਸਾਨੂੰ ਮਾਣ ਬਖਸ਼ਿਆ ਤਾਂ ਸਾਨੂੰ ਉਹਨਾਂ ਦੇ ਇਸ ਵਿਸ਼ਵਾਸ ਤੇ ਖਰੇ ਉਤਰਨਾ ਚਾਹੀਦਾ ਹੈ ਔਰ ਇਹ ਪਾਰਟੀਬਾਜ਼ੀ ਜਾਂ ਜਾਤ ਪਾਤ ਜਾਂ ਕਿਸੇ ਵੀ ਚੀਜ਼ ਤੋਂ ਉੱਪਰ ਉੱਠ ਕੇ ਸਿਰਫ ਲੁਧਿਆਣਾ ਸ਼ਹਿਰ ਬਾਰੇ ਚੰਗਾ ਸੋਚਣਾ ਚਾਹੀਦਾ। ਜੇਕਰ ਇਹ ਗੱਲਾਂ ਪਹਿਲਾਂ ਇੰਪਲੀਮੈਂਟ ਹੋਈਆਂ ਹੁੰਦੀਆਂ ਤਾਂ ਮੈਨੂੰ ਨਹੀਂ ਲੱਗਦਾ ਵੀ ਅੱਜ ਅਸੀਂ ਗਲੀਆਂ ਨਾਲੀਆਂ ਦੇ ਵਿੱਚ ਉਲਝ ਕੇ ਰਹਿੰਦੇ।
ਹੂੰ ਬਿਲਕੁਲ।
ਅੱਜ ਲੁਧਿਆਣੇ ਦਾ ਕੋਈ ਵੀ ਹਿੱਸਾ ਐਸਾ ਨਹੀਂ ਹੁੰਦਾ ਵੀ ਜਿੱਥੇ ਸਾਨੂੰ ਹਨੇਰੇ ਦਾ ਸਾਹਮਣਾ ਕਰਨਾ ਪੈਂਦਾ।
ਜੀ।
ਸੋ ਹੁਣ ਵੀ ਅਸੀਂ ਲਗਾਤਾਰ ਕੋਸ਼ਿਸ਼ ਕਰ ਰਹੇ ਹਾਂ ਕਿ ਹਰ ਵਾਰਡ ਦੇ ਵਿੱਚ, ਹਰ ਕੌਂਸਲਰ ਦੇ ਵਿੱਚ ਰੈਸ਼ਨਲਾਈਜ਼ ਕਰਕੇ ਕੰਮ ਕਰੀਏ ਤਾਂ ਕਿ ਕਦੇ ਵੀ ਕਿਸੇ ਨੂੰ ਇਹ ਮਹਿਸੂਸ ਨਾ ਹੋਵੇ ਵੀ ਇੱਕ ਹਿੱਸਾ ਤਾਂ ਬਹੁਤ ਜ਼ਿਆਦਾ ਡਿਵੈਲਪ ਕਰ ਗਿਆ ਤੇ ਦੂਜਾ ਹਿੱਸਾ ਜਿਹੜਾ ਸ਼ਹਿਰ ਦਾ ਉਹ ਨੀਚੇ ਰਹਿ ਗਿਆ।
ਨੀਚੇ ਰਹਿ ਗਿਆ, ਬਿਲਕੁਲ। ਦੂਸਰੀ ਗੱਲ ਤੁਸੀਂ ਕਹੀ ਸੀ ਕਿ ਜਿਸ ਤਰ੍ਹਾਂ ਅਸੀਂ ਚਾਹੇ ਪੇੜ ਪੌਦੇ ਲਗਾਈਏ ਜਾਂ ਸੜਕਾਂ ਨਾਲਿਆਂ ਦੀ ਗੱਲ ਕਰੀਏ ਤਾਂ ਉਹਦਾ ਜਿਵੇਂ ਉਦਘਾਟਨ ਹੁੰਦਾ ਆ, ਫੋਟੋਆਂ ਤਸਵੀਰਾਂ ਬਣਦੀਆਂ ਨੇ, ਫਿਰ ਉਸ ਤੋਂ ਬਾਅਦ ਉਹ ਗਾਇਬ ਹੋ ਜਾਂਦੀਆਂ ਨੇ। ਤਾਂ ਇਹ ਜਦੋਂ ਗਾਇਬ ਹੋ ਜਾਂਦੀਆਂ ਨੇ ਤੇ ਇਹਦੇ ਤੇ ਨਿਗਰਾਨੀ ਰੱਖੀ ਜਾਣੀ ਚਾਹੀਦੀ ਹੈ ਕਿ ਵੀ ਇਸ ਚੀਜ਼ ਦੀ ਸ਼ੁਰੂਆਤ ਕੀਤੀ ਗਈ ਸੀ, ਕੰਪਲੀਟ ਹੋਇਆ ਜਾਂ ਨਹੀਂ ਹੋਇਆ, ਤੇ ਉਸ ਦੀ ਜ਼ਿੰਮੇਵਾਰੀ ਕਿਸ ਤਰ੍ਹਾਂ ਹੈ, ਉਹ ਮਿਸਿੰਗ ਕਿਉਂ ਹੋ ਜਾਂਦਾ ਹੈ?
ਮੈਂ ਮੈਂ ਤੁਹਾਨੂੰ ਉਹੀ ਦੱਸ ਰਹੀ ਹਾਂ ਵੀ ਇਸ ਵਾਰੀ ਕਾਫੀ ਐਨ ਜੀ ਓਜ਼ ਨੇ ਮੇਰੇ ਨਾਲ ਗੱਲਬਾਤ ਵੀ ਹੁੰਦੀ ਰਹਿੰਦੀ ਹੈ ਰੈਗੂਲਰ, ਅਕਸਰ ਆ ਕੇ ਮਿਲਦੇ ਆ, ਤੇ ਮੈਂ ਉਹਨਾਂ ਨੂੰ ਖਾਸ ਇਹ ਇਹੀ ਅਪੀਲ ਕੀਤੀ ਹੈ ਵੀ ਬੇਸ਼ੱਕ ਹਜ਼ਾਰ ਵ੍ਰਿਕਸ਼ ਦੀ ਬਜਾਏ ਆਪਾਂ ਸੌ ਵ੍ਰਿਕਸ਼ ਲਗਾ ਲਈਏ, ਪਰ ਸੌ ਵ੍ਰਿਕਸ਼ ਦਾ ਨਾਲ ਅਡੋਪਟ ਕਰਨ ਵਾਲਾ ਵਿਅਕਤੀ ਜ਼ਰੂਰ ਰੱਖੀਏ।
ਜੀ। ਹੂੰ ਜੀ।
ਜੇ ਆਪਾਂ ਵ੍ਰਿਕਸ਼ ਲਗਾਇਆ, ਉਸ ਵ੍ਰਿਕਸ਼ ਤੇ ਚਾਹੇ ਛੋਟੀ ਜਿਹੀ ਨੇਮ ਪਲੇਟ ਹੀ ਸਾਡੀ ਲੱਗੀ ਹੋਵੇ, ਸਾਨੂੰ ਪਤਾ ਹੋਵੇ ਵੀ ਇਹ ਵ੍ਰਿਕਸ਼ ਮੈਂ ਆਪਣੇ ਨਾਂ ਤੇ ਲਗਾਇਆ ਸੀ, ਤਾਂ ਉਹ ਇੱਕ ਜਿਹੜਾ ਰਿਸ਼ਤਾ ਜੁੜਦਾ ਨਾ, ਉਹ ਰਿਸ਼ਤਾ ਕਦੇ ਵੀ ਉਸ ਵ੍ਰਿਕਸ਼ ਨੂੰ ਗਾਇਬ ਜਾਂ ਉਸ ਵ੍ਰਿਕਸ਼ ਨੂੰ ਮਰਨ ਨਹੀਂ ਦੇਗਾ।
ਜ਼ਰੂਰ ਰੱਖੀਏ। ਹੂੰ ਬਿਲਕੁਲ। ਜੀ।
ਸੋ ਇਹ ਮੇਰੇ ਹਿਸਾਬ ਨਾਲ ਤਾਂ ਮੈਨੂੰ ਇਹ ਚੀਜ਼ ਫੀਲ ਹੋਈ ਵੀ ਇੱਕ ਰਿਸ਼ਤਾ ਜਦੋਂ ਕਿਸੇ ਵੀ ਵਸਤੂ ਦੇ ਨਾਲ ਕਾਇਮ ਕਰ ਲੈਂਦੇ ਹਾਂ ਤਾਂ ਉਹਨੂੰ ਬਚਾ ਪਾਉਣਾ ਜਾਂ ਉਹਦੀ ਹੋਂਦ ਨੂੰ ਕਾਇਮ ਰੱਖ ਪਾਉਣਾ ਸੌਖਾ ਹੋ ਜਾਂਦਾ। ਸੋ ਅਸੀਂ ਐਤਕੀ ਜਿਹੜੀ ਅਡੋਪਸ਼ਨ ਦੀ ਜਿਹੜੀ ਮੁਹਿੰਮ ਹੈ ਉਹਦੇ ਉੱਤੇ ਜ਼ੋਰ ਪਾਵਾਂਗੇ ਔਰ ਜ਼ੋਰ ਪਾ ਵੀ ਰਹੇ ਹਾਂ ਤਾਂ ਕਿ ਇਹ ਜੋ ਐਫਰਟਸ ਅਸੀਂ ਕਰ ਰਹੇ ਹਾਂ, ਜੋ ਅਸੀਂ ਲੁਧਿਆਣੇ ਨੂੰ ਚੰਗਾ ਬਣਾਉਣ ਵਾਸਤੇ ਆਪਣੇ ਅਨਸਟਾਪੇਬਲ ਐਫਰਟਸ ਕਰ ਰਹੇ ਹਾਂ, ਉਹ ਜਿਹੜੇ ਆ ਫਰੂਟਫੁਲ ਵੀ ਹੋਣ।
ਹੂੰ ਹੂੰ ਜੀ। ਜੀ, ਬਿਲਕੁਲ, ਬਹੁਤ ਸਹੀ ਕਿਹਾ ਤੁਸੀਂ। ਤੇ ਜਿਸ ਤਰ੍ਹਾਂ ਕਿ ਹੁਣ ਸਿਰਫ ਡੇਢ ਕੁ ਸਾਲ ਲਗਭਗ ਸਮਾਂ ਰਹਿ ਗਿਆ ਹੈ Aam Aadmi Party ਨੂੰ, ਤਾਂ ਜਿਹੜੇ ਸੋਚ ਦੇ ਨਾਲ ਤੁਸੀਂ ਅੱਗੇ ਵਧ ਰਹੇ ਹੋ, ਤੁਹਾਨੂੰ ਲੱਗਦਾ ਹੈ ਕਿ ਡੇਢ ਸਾਲਾਂ ਦੇ ਵਿਚਕਾਰ ਆਹ ਸਾਰੀਆਂ ਚੀਜ਼ਾਂ ਜੋ ਕਮੀਆਂ ਪੇਸ਼ੀਆਂ ਰਹਿ ਗਈਆਂ, ਉਹ ਪੂਰੀਆਂ ਹੋਣਗੀਆਂ?
ਮੈਂ ਤੁਸੀਂ ਡੇਢ ਸਾਲ ਕਹਿ ਰਹੇ ਹੋ, ਬਟ ਮੈਂ ਤਾਂ ਪੂਰੇ ਪੰਜ ਸਾਲ ਕਾਊਂਟ ਆਊਟ ਕਰਕੇ ਚੱਲਾਂਗੀ।
ਜੀ ਜੀ।
ਔਰ ਡੈਫੀਨੇਟਲੀ Aam Aadmi Party ਦੀ ਸਰਕਾਰ ਨੇ ਜੋ ਕੰਮ ਕੀਤੇ ਨੇ, ਉਹ ਆਪਣੇ ਆਪ ਦੇ ਵਿੱਚ ਇੱਕ ਇਤਿਹਾਸ ਰਚ ਕੇ ਗਏ ਨੇ।
ਹੂੰ ਹੂੰ
ਚਾਹੇ ਤੁਸੀਂ ਉਹ ਛੇ ਸੌ ਯੂਨਿਟ ਫ੍ਰੀ ਦੇਣ ਦੀ ਗੱਲ ਕਰ ਲਿਓ, ਚਾਹੇ ਤੁਸੀਂ ਉਹ ਮੁਹੱਲਾ ਕਲੀਨਿਕ ਖੋਲ੍ਹਣ ਦੀ ਗੱਲ ਕਰ ਲਓ, ਚਾਹੇ ਅੱਜ ਵਿੱਦਿਅਕ ਅਦਾਰੇ ਨੇ ਜਿਹੜੇ ਉਹਨਾਂ ਨੂੰ ਬਿਹਤਰੀਨ ਕਰਨ ਦੀ ਗੱਲ ਕਰ ਲਈਏ, ਸਕੂਲ ਆਫ ਐਮੀਨੈਂਸ ਦੀ ਗੱਲ ਕਰ ਲਈਏ, ਤੇ ਚਾਹੇ ਅਸੀਂ ਉਹ ਦੇਖ ਸਕਦੇ ਹਾਂ ਵੀ ਜਿਹੜੇ ਸਾਡੇ ਸਾਡੇ ਸ਼ਹੀਦ ਫੌਜੀ ਨੇ, ਜਿਨ੍ਹਾਂ ਨੂੰ ਕਦੇ ਅੱਗੇ ਮਾਣ ਨਹੀਂ ਦਿੱਤਾ ਸੀ, ਉਹਨਾਂ ਨੂੰ ਮਾਣ ਭੱਤੇ ਵਜੋਂ ਇੱਕ ਇੱਕ ਕਰੋੜ ਰੁਪਏ ਦੇਣ ਦੀ ਗੱਲ ਕਰ ਲਈਏ।
ਹੂੰ ਜੀ ਜੀ
ਸੋ ਹਰ ਕੰਮ ਜੋ ਹੈ ਜਨਤਾ ਦੇ ਹਿੱਤ ਦੇ ਵਿੱਚ ਹੋ ਰਿਹਾ ਆ ਔਰ ਅੱਗੋਂ ਵੀ ਜਨਤਾ ਦੇ ਹਿੱਤ ਦੇ ਵਿੱਚ ਕਰਦੇ ਜਾਵਾਂਗੇ।
ਜੀ
ਆ ਪਹਿਲੀਆਂ ਸਰਕਾਰਾਂ ਤਾਂ ਸ਼ਾਇਦ ਐਂਡ ਵਾਲੇ ਛੇ ਮਹੀਨਿਆਂ ਦੇ ਵਿੱਚ ਕੰਮ ਕਰਨਾ ਸ਼ੁਰੂ ਕਰਦੀਆਂ ਸੀ, ਤੇ ਇੱਥੇ ਪਹਿਲੀ ਸਰਕਾਰ ਹੈ ਜਿਹਨੇ ਪਹਿਲੇ ਦਿਨ ਆਂਦੇ ਸਾਰ ਚੌਵੀ ਹਜ਼ਾਰ ਰੁਪਏ, ਸੌਰੀ, ਚੌਵੀ ਹਜ਼ਾਰ ਨੌਕਰੀਆਂ ਸਰਕਾਰੀ ਜਿਹੜੀਆਂ ਸੀ ਉਹ ਦਿੱਤੀਆਂ।
ਜੀ ਜੀ
ਅੱਜ ਕਈ ਘਰਾਂ ਦੇ ਵਿੱਚ ਚਾਰ ਚਾਰ ਨੌਕਰੀਆਂ ਸਰਕਾਰੀ ਪਹੁੰਚ ਗਈਆਂ ਨੇ, ਕਿਉਂਕਿ ਬੱਚਿਆਂ ਦੇ ਵਿੱਚ ਖਾਸੀਅਤ ਸੀ, ਐਬਿਲਿਟੀ ਸੀ।
ਹੂੰ ਜੀ।
ਤੇ ਅੱਜ ਅਸੀਂ ਦੇਖਦੇ ਹਾਂ ਜੱਜ ਉਹ ਧੀਆਂ ਬਣਦੀਆਂ ਨੇ ਜਿਨ੍ਹਾਂ ਦੇ ਪਿਓ ਸ਼ਾਇਦ ਕਦੇ ਟੇਲਰ ਦਾ ਕੰਮ ਕਰਦੇ ਸੀ, ਕਦੇ ਰਿਕਸ਼ੇ ਚਲਾਉਂਦੇ ਸੀ।
ਜੀ ਬਿਲਕੁਲ।
ਤਾਂ ਜਿੱਥੇ Punjab ਨੂੰ ਰੰਗਲਾ Punjab ਦੀ ਮੁਹਿੰਮ ਦੇ ਵਿੱਚ ਸਾਡੀ ਸਾਰੀ ਲੀਡਰਸ਼ਿਪ ਲੱਗੀ ਹੋਈ ਹੈ, ਇੱਕ ਇੱਕ ਵਰਕਰ ਇਸ ਦੇ ਨਾਲ ਸਾਥ ਦੇ ਰਿਹਾ ਆ, ਤਾਂ ਮੰਨਦੇ ਹਾਂ ਚੁਹੱਤਰ ਸਾਲ ਦਾ ਤਾਣਾ ਬਾਣਾ ਉਲਝਿਆ ਹੋਇਆ ਆ, ਇਹਨੂੰ ਸਵਾਰਨ ਥੋੜ੍ਹਾ ਜਿਹਾ ਤਾਂ ਸਮਾਂ ਲੱਗੂਗਾ, ਪਰ ਉਹੀ ਗੱਲ ਹੈ ਕਿ ਨੀਅਤ ਸਾਫ਼ ਔਰ ਨੀਤੀ ਚੰਗੀ ਹੋਣ ਦੇ ਨਾਤੇ ਡੇਢ ਸਾਲ ਦਾ ਸਮਾਂ ਤਾਂ ਬਹੁਤ ਲੰਬਾ, ਤੁਸੀਂ ਦੇਖੋਗੇ ਵੀ ਆਉਣ ਵਾਲੇ ਕੁਝ ਸਮੇਂ ਦੇ ਵਿੱਚ ਜੋ ਬਾਕੀ ਵੀ ਚੀਜ਼ਾਂ ਨੇ ਉਹ ਵੀ ਕਵਰ ਅਪ ਕਰ ਲਿੱਤੀਆਂ ਜਾਣਗੀਆਂ।
ਹੂੰ ਜੀ ਬਿਲਕੁਲ। ਜੀ ਜੀ ਜੀ, ਬਹੁਤ ਅੱਛੀ ਗੱਲ ਹੈ ਕਿ ਤੁਸੀਂ ਇਸ ਤਰ੍ਹਾਂ ਜਿਹੀ ਆਪਣੇ ਸੂਬੇ ਵਾਸਤੇ ਚੰਗੀ ਸੋਚ ਰੱਖਦੇ ਹੋ। ਤੇ ਇਸ ਦੇ ਨਾਲ ਹੀ ਗੱਲ ਕਰਨਾ ਚਾਹਾਂਗੀ ਕਿ ਫਿਲਹਾਲ ਤੁਸੀਂ ਅੱਜ ਇੱਕ ਮੇਅਰ ਦੀ ਕੁਰਸੀ ਤੇ ਬੈਠੇ ਹੋ, ਤਾਂ ਖਾਸ ਕਰਕੇ ਔਰਤਾਂ ਦੇ ਲਈ ਜੋ ਲੜਕੀਆਂ ਚਾਹੁੰਦੀਆਂ ਨੇ ਕਿ ਅਸੀਂ ਜੀਵਨ ਦੇ ਵਿੱਚ ਕੁਝ ਕਰ ਦਿਖਾਈਏ, ਉਹਨਾਂ ਦੇ ਵਾਸਤੇ ਕੁਝ ਕਹਿਣਾ ਚਾਹੋਗੇ?
ਮੈਂ ਇੱਕ ਗੱਲ ਜਾਣਦੀ ਹਾਂ ਵੀ ਇਸਤਰੀ ਦਾ ਇਸਤਰੀ ਹੋਣਾ ਕਾਫੀ ਹੈ, ਇਸ ਤੋਂ ਵੱਧ ਕੇ ਉਹਨੂੰ ਹੋਰ ਗੁਣ ਨਹੀਂ ਚਾਹੀਦਾ।
ਜੀ।
ਇਸਤਰੀ ਜਿਹਨੂੰ ਪਰਮਾਤਮਾ ਨੇ ਮੈਨੂੰ ਲੱਗਦਾ ਸਭ ਤੋਂ ਵੱਧ ਵਰਦਾਨਾਂ ਨਾਲ ਬਖਸ਼ਿਆ, ਇਸਤਰੀ ਜਿਹਦੇ ਵਿੱਚ ਸਭ ਤੋਂ ਵੱਧ ਪੇਸ਼ੈਂਸ ਹੈ, ਇਸਤਰੀ ਜਿਹਨੂੰ ਸਭ ਤੋਂ ਵਧੀਆ ਮੈਨੇਜਮੈਂਟ ਕਰਨੀ ਆਉਂਦੀ ਹੈ, ਇਸਤਰੀ ਜਿਹੜੀ ਸਾਰੇ ਰਿਸ਼ਤਿਆਂ ਨੂੰ ਸੰਭਾਲ ਕੇ ਰੱਖਦੀ ਹੈ, ਇਸਤਰੀ ਜਿਹੜੀ ਘਰ ਨੂੰ ਇੱਕ ਮੁੱਠ ਕਰਕੇ ਰੱਖਦੀ ਹੈ, ਇਸਤਰੀ ਜਿਹਨੇ ਇਸ ਦੁਨੀਆ ਦੇ ਵਿੱਚ ਬੱਚਿਆਂ ਨੂੰ ਜਨਮ ਦਿੱਤਾ, ਇਸ ਦੁਨੀਆ ਨੂੰ ਅੱਗੇ ਵਧਾਇਆ, ਔਰ ਇਸਤਰੀ ਜਿਹੜੀ ਸਿਰਫ ਆਪਣੇ ਆਪ ਨੂੰ ਛੱਡ ਕੇ ਆਪਣਾ ਆਪ ਮਤਲਬ ਕਹਿ ਸਕਦੇ ਆ ਵੀ ਨਿਸਵਾਰਥ ਹੋ ਕੇ ਆਪਣਾ ਆਪ ਛੱਡ ਕੇ ਪਹਿਲਾਂ ਬਾਕੀਆਂ ਬਾਰੇ ਸੋਚਦੀ।
ਜੀ। ਜੀ। ਹੂੰ ਜੀ। ਬਿਲਕੁਲ। ਬਿਲਕੁਲ।
ਤੋ ਇਸਤਰੀ ਦੇ ਵਿੱਚ ਪਰਮਾਤਮਾ ਵੱਲੋਂ ਹੀ ਬਲੈਸਿੰਗ ਦੇ ਤੌਰ ਤੇ ਇੰਨੇ ਗੁਣ ਪਰਮਾਤਮਾ ਨੇ ਦਿੱਤੇ ਨੇ, ਤਾਂ ਮੈਨੂੰ ਨਹੀਂ ਲੱਗਦਾ ਵੀ ਉਹ ਕਿਸੇ ਖੇਤਰ 'ਚ ਵੀ ਪਿੱਛੇ ਰਹਿ ਸਕਦੀ ਹੈ ਜਾਂ ਘੱਟ।
ਜੀ ਬਿਲਕੁਲ।
ਅੱਜ ਅਗਰ ਅਸੀਂ ਆਪਣੇ ਇੰਡੀਆ ਦੇ ਰਾਸ਼ਟਰਪਤੀ ਦੀ ਗੱਲ ਕਰੀਏ, Droupadi Murmu, she is also a lady.
ਜੀ ਬਿਲਕੁਲ।
ਜੇ ਅੱਜ ਅਸੀਂ ਕਲਪਨਾ ਚਾਵਲਾ ਦੀ ਐਗਜ਼ਾਮਪਲ ਦਈਏ ਤਾਂ ਉਹ ਵੀ ਇੱਕ ਔਰਤ ਸਨ।
ਜੀ।
ਤੋ ਅੱਜ ਕੱਲ੍ਹ ਤਾਂ ਕੁੜੀਆਂ ਚੰਨ ਤੇ ਪਹੁੰਚ ਗਈਆਂ ਨੇ, ਤਾਂ ਧਰਤੀ ਤੇ ਰਹਿ ਕੇ ਤਾਂ ਉਹਨਾਂ ਲਈ ਇਹ ਕੰਮ ਕਰਨਾ ਹੋਰ ਸੌਖਾ ਹੋ ਜਾਂਦਾ।
ਜੀ।
ਬਾਕੀ ਮੈਂ ਇੱਕ ਗੱਲ ਜ਼ਰੂਰ ਕਹਾਂਗੀ ਕਿ ਜੇ ਜੇਕਰ ਅਸੀਂ ਕਿਸੇ ਨੂੰ ਦੇਖ ਕੇ ਇਹ ਕਹਿੰਦੇ ਹਾਂ ਵੀ ਉਹ ਬਹੁਤ ਅੱਛਾ ਕਰ ਰਹੀ ਹੈ ਔਰ ਅਸੀਂ ਆਪਣੇ ਘਰ ਦੇ ਵਿੱਚ ਉਹਦਾ ਕੰਪੈਰੀਜ਼ਨ ਕਰ ਰਹੇ ਹਾਂ, ਤਾਂ ਸਾਨੂੰ ਇਹ ਵੀ ਕੰਪੈਰੀਜ਼ਨ ਕਰਨਾ ਚਾਹੀਦਾ ਵੀ ਕਿਹੋ ਜਿਹੇ ਸਰਕਮਸਟੈਂਸਿਸ ਰਹੇ ਨੇ ਜਾਂ ਕਿੰਨਾ ਸਾਥ ਰਿਹਾ ਆ ਜਿਹਦੇ ਕਰਕੇ ਉਹ ਇੱਥੇ ਪਹੁੰਚ ਪਾਇਆ।
ਹੂੰ ਜੀ
ਤੇ ਸਾਨੂੰ ਵੀ ਆਪਣੇ ਘਰ ਦੀਆਂ ਗ੍ਰਹਿਣੀਆਂ ਨੇ, ਚਾਹੇ ਸਾਡੀਆਂ ਬੇਟੀਆਂ ਨੇ, ਉਹਨਾਂ ਨੂੰ ਰੋਕਣਾ ਨਹੀਂ ਚਾਹੀਦਾ।
ਜੀ।
ਸਿੱਖਿਆ ਜੋ ਸਭ ਤੋਂ ਵੱਡਾ ਗਹਿਣਾ ਉਹਨਾਂ ਦਾ, ਉਹਨਾਂ ਨੂੰ ਜ਼ਰੂਰ ਦੇਣਾ ਚਾਹੀਦਾ ਆ। ਔਰ ਸਿੱਖਿਆ ਦੇ ਨਾਲ ਨਾਲ ਜਦੋਂ ਅਸੀਂ ਸਾਥ, ਚੰਗਾ ਸਾਥ ਦੇ ਦਿੰਦੇ ਹਾਂ, ਤਾਂ ਮੈਨੂੰ ਨਹੀਂ ਲੱਗਦਾ ਵੀ ਕੋਈ ਵੀ ਫੀਲਡ ਐਸਾ ਰਹਿ ਜਾਂਦਾ ਆ ਜਿੱਥੇ ਜਿਹੜੀਆਂ ਲੜਕੀਆਂ ਨੇ, ਔਰਤਾਂ ਨੇ, ਉਹ ਪਿੱਛੇ ਰਹਿ ਸਕਣਗੀਆਂ।
ਜੀ। ਕਦੇ ਕੋਈ ਕੋਈ ਤੁਹਾਡੀ ਗੱਲ ਅਜਿਹੀ ਰਹੀ ਹੋਵੇ ਜੋ ਤੁਸੀਂ ਸਾਂਝੀ ਕਰਨਾ ਚਾਹੁੰਦੇ ਹੋ ਮੀਡੀਆ ਅੱਗੇ, ਹੈ ਨਾ, ਪਰ ਸਾਂਝੀ ਨਾ ਕੀਤੀ ਹੋਵੇ, ਕਦੇ ਕੁਛ ਅਜਿਹਾ ਰਿਹਾ ਜਾਂ ਜਾਂ ਤੁਹਾਨੂੰ ਅੱਜ ਮੌਕਾ ਮਿਲਿਆ ਤਾਂ ਵਿੱਚ ਕਹਿ ਦੇਣੀ ਚਾਹੀਦੀ ਹੈ?
ਬਿਲਕੁਲ, ਮੈਂ ਜ਼ਰੂਰ ਦੱਸਣਾ ਚਾਹਾਂਗੀ ਵੀ ਚਿਹਰਾ ਚਾਹੇ ਇਨਸਾਨ ਦਾ ਇੱਕ ਦਾ ਸਾਹਮਣੇ ਆਉਂਦਾ, ਪਰ ਉਹਦੇ ਪਿੱਛੇ ਪੂਰੇ ਪਰਿਵਾਰ ਦਾ ਬਹੁਤ ਵੱਡਾ ਰੋਲ ਰਹਿੰਦਾ ਆ।
ਜੀ।
ਉਹ ਚਾਹੇ ਤੁਹਾਡੇ ਮਾਂ ਪਿਓ ਨੇ, ਚਾਹੇ ਤੁਹਾਡੇ ਇਨ-ਲਾਜ਼ ਨੇ, ਚਾਹੇ ਤੁਹਾਡੇ ਹਸਬੈਂਡ ਆ, ਬੱਚੇ ਆ, ਕੋਈ ਵੀ ਹੈ। ਔਰ ਡੈਫੀਨੇਟਲੀ ਅੱਜ ਇਹ ਜੋ ਸੇਵਾ ਕਰਨ ਦਾ ਮੌਕਾ ਮਿਲਿਆ ਆ, ਇਹਦੇ ਪਿੱਛੇ ਫੈਮਿਲੀ ਦਾ ਯੋਗਦਾਨ ਹੈ ਜਿਹੜਾ ਉਹ ਬਹੁਤ ਜ਼ਿਆਦਾ ਰਿਹਾ।
ਜੀ। ਹੂੰ
ਔਰ ਮੈਂ ਉਸ ਪਰਮਾਤਮਾ ਦਾ ਸ਼ੁਕਰੀਆ ਅਦਾ ਕਰਨਾ ਚਾਹੁੰਦੀ ਹਾਂ ਵੀ ਜਿਹਨੇ ਮੈਨੂੰ ਇੰਨਾ ਅੱਛਾ ਪਰਿਵਾਰ ਦਿੱਤਾ ਔਰ ਇੰਨਾ ਅੱਛਾ ਜੀਵਨ ਸਾਥੀ ਦਿੱਤਾ, ਇੰਨੇ ਅੱਛੇ ਅੱਗੋਂ ਬੱਚੇ ਦਿੱਤੇ ਹੈ ਵੀ ਜਿਨ੍ਹਾਂ ਨੇ ਹਰ ਪੈਰ ਪੈਰ 'ਤੇ ਮੇਰਾ ਸਾਥ ਦਿੱਤਾ, ਜਿਨ੍ਹਾਂ ਨੇ ਕਦੇ ਇਹ ਚੀਜ਼ ਨਹੀਂ ਮਹਿਸੂਸ ਹੋਣ ਦਿੱਤੀ ਵੀ ਜੇ ਮਦਰ ਵਰਕਿੰਗ ਆ ਜਾਂ ਮੈਂ ਵ ਕਿਤੇ ਉਲਝ ਗਈ ਆ ਤਾਂ ਪਿੱਛੋਂ ਕਦੇ ਉਹਨਾਂ ਦਾ ਮੈਨੂੰ ਇੱਕ ਕਾਲ ਵੀ ਆਈ ਹੋਵੇ ਵੀ ਸਾਡਾ ਆਹ ਕੰਮ ਨਹੀਂ ਹੋਇਆ।
ਹੂੰ
They used to manage it by themselves.
ਜੀ
So specially ਮੈਂ ਬਾਕੀਆਂ ਨੂੰ ਵੀ ਇਹੀ ਕਹਾਂਗੀ ਵੀ ਵੀ ਇਕੱਲਾ ਇਨਸਾਨ ਵਾਕਈ ਕੁਛ ਨਹੀਂ ਹੁੰਦਾ ਹੈ ਔਰ ਉਹਦਾ ਸਾਥ ਦੇਣ ਵਾਲੇ ਜਿਹੜੇ ਉਹਨਾਂ ਦਾ ਬਰਾਬਰ ਯੋਗਦਾਨ ਹੁੰਦਾ। ਉਹ ਉਹ ਅਲੱਗ ਗੱਲ ਆ ਵੀ ਚਿਹਰਾ ਇੱਕ ਦਾ ਸਾਹਮਣੇ ਆਉਂਦਾ ਆ ਔਰ ਉਪਾਧੀ ਜਿਹੜੀ ਇੱਕ ਦੀ ਹੁੰਦੀ ਹੈ, ਬਟ ਵਾਕਈ ਜੋ ਸਟਰਗਲ ਜੋ ਫੈਮਿਲੀ ਦੇ ਨਾਲ ਕੀਤੀ ਹੁੰਦੀ ਹੈ ਜਾਂ ਜੋ ਖੁਸ਼ੀ ਫੈਮਿਲੀ ਦੇ ਨਾਲ ਮਿਲਦੀ ਹੈ, ਜੋ ਸਾਥ ਇਸ ਪਰਿਵਾਰ ਦੇ ਨਾਲ ਮਿਲਦਾ ਹੈ, ਚਾਹੇ ਉਹ ਘਰ ਦੇ ਪਰਿਵਾਰ ਦੀ ਗੱਲ ਕਰ ਲਈਏ ਤੇ ਚਾਹੇ ਉਹ ਪਾਰਟੀ ਦੇ ਪਰਿਵਾਰ ਦੀ ਗੱਲ ਕਰ ਲਈਏ, ਤਾਂ ਉਹਨਾਂ ਦੇ ਸਾਥ ਬਿਨਾਂ ਮੈਨੂੰ ਨਹੀਂ ਲੱਗਦਾ ਸੀ ਵੀ ਮੈਂ ਇੱਥੇ ਕਦੇ ਪਹੁੰਚ ਪਾਵਾਂਗੀ।
ਜੀ ਜੀ। ਜੀ।
ਸੋ ਦਿਲ ਦੀ ਗਹਿਰਾਈਆਂ ਤੋਂ ਧੰਨਵਾਦ ਮੇਰੀ ਘਰ ਵਾਲੀ ਫੈਮਿਲੀ ਦਾ ਵੀ, ਮੇਰੇ ਇਨ-ਲਾਜ਼ ਦਾ, ਮੇਰੇ ਹਸਬੈਂਡ ਦਾ, ਮੇਰੇ ਬੱਚਿਆਂ ਦਾ, ਮੇਰੇ ਮੰਮਾ ਪਾਪਾ ਦਾ, ਐਵਰੀਬਡੀ।
ਜੀ।
ਔਰ ਇਸ ਦੇ ਨਾਲ ਨਾਲ ਜੋ Aam Aadmi Party ਦਾ ਪਰਿਵਾਰ ਆ, ਜਿਨ੍ਹਾਂ ਨੇ ਪੈਰ ਪੈਰ 'ਤੇ ਸਾਥ ਦਿੱਤਾ, ਕਦੇ ਡੋਲਣ ਨਹੀਂ ਦਿੱਤਾ ਔਰ ਹਰ ਜਗ੍ਹਾ ਦੇ ਉੱਤੇ ਮਾਨ ਸਤਿਕਾਰ ਬਰਕਰਾਰ ਰੱਖਿਆ ਹੈ, ਮੈਂ ਉਸ Aam Aadmi Party ਦੀ ਹਾਈ ਹਾਈ ਕਮਾਂਡ ਤੋਂ ਲੈ ਕੇ ਲੋਅਰ ਮੋਸਟ ਲੈਵਲ ਤੱਕ ਹਰ ਵਲੰਟੀਅਰ ਦਾ ਵੀ ਧੰਨਵਾਦ ਕਰਦੀ
ਕੀ ਤੁਹਾਡੀ ਕੋਈ ਫੇਵਰਿਟ ਕਿਤਾਬ ਰਹੀ ਹੋਵੇ ਜਿਸ ਨੇ ਤੁਹਾਨੂੰ ਇੰਸਪਾਇਰ ਕੀਤਾ, ਜਾਂ ਕੋਈ ਮੂਵੀ, ਜਾਂ ਫਿਰ ਕੋਈ ਅਜਿਹਾ ਚਿਹਰਾ ਰਾਜਨੀਤੀ ਦੇ ਵਿੱਚ ਰਿਹਾ ਹੋਵੇ ਜਿਸ ਨੇ ਤੁਹਾਨੂੰ ਇੰਸਪਾਇਰ ਕੀਤਾ?
ਹਾਂ। ਮੈਂ ਜਿੱਦਾਂ ਤੁਹਾਡੇ ਨਾਲ ਪਹਿਲਾਂ ਸ਼ੇਅਰ ਕੀਤਾ ਕਿ ਦਿੱਲੀ ਦੇ ਵਿੱਚ ਹੋਏ ਹੋਏ ਉਹ ਕੰਮ, ਜਿਸ ਤਰ੍ਹਾਂ ਇੱਕ ਉਹ ਆਮ ਘਰ ਤੋਂ ਉੱਠ ਕੇ ਅਰਵਿੰਦ ਕੇਜਰੀਵਾਲ ਜੀ ਪੂਰੇ ਦੇਸ਼ ਦਾ ਚਿਹਰਾ ਬਣ ਗਏ, ਪੂਰੀ ਦਿੱਲੀ ਨੂੰ ਉਹਨਾਂ ਨੇ ਸੰਭਾਲਿਆ, ਸਵਾਰਿਆ ਔਰ ਉਹਨਾਂ ਨੇ ਉਹ ਕੰਮ ਕਰ ਦਿਖਾਏ ਜੋ ਕਦੇ ਨਾਮੁਮਕਿਨ ਗਿਣੇ ਜਾਂਦੇ ਸੀ।
ਜੀ। ਜੀ।
ਸੋ ਉਹ ਚੀਜ਼ਾਂ ਨੇ ਬਹੁਤ ਇੰਸਪਾਇਰ ਕੀਤਾ ਔਰ ਅੱਜ ਵੀ ਜਦੋਂ ਵੀ ਕੋਈ ਨਵੇਕਲਾ ਕੰਮ ਇੱਥੇ ਕੀਤਾ ਜਾਂਦਾ ਆ ਤਾਂ ਮੈਨੂੰ ਬਹੁਤ ਦਿਲ ਨੂੰ ਚੰਗਾ ਲੱਗਦਾ ਆ।
ਜੀ।
ਇਸ ਤੋਂ ਇਲਾਵਾ ਜੇ ਮੈਂ ਸਾਡੇ ਮੁੱਖ ਮੰਤਰੀ ਸਾਹਿਬ ਦੀ ਗੱਲ ਕਰ ਲਵਾਂ, ਮੈਂ ਜ਼ਰੂਰ ਤੁਹਾਡੇ ਨਾਲ ਇੱਕ ਕਿੱਸਾ ਸ਼ੇਅਰ ਕਰਨਾ ਚਾਹਾਂਗੀ ਕਿ ਜਦੋਂ ਐਮ ਪੀ ਹੁੰਦੇ ਸੀ ਤਾਂ ਜਿੰਨੀ ਵਾਰੀ ਉਹਨਾਂ ਨੇ ਜਾਣਾ ਤਾਂ ਉਹ ਸੀ ਐਮ ਹਾਊਸ ਦੇ ਬਾਹਰ ਹੋ ਕੇ ਜਾਂਦੇ ਸੀ ਔਰ ਇੱਕ ਗੱਲ ਹੁੰਦੀ ਸੀ ਵੀ ਮੈਂ ਇੱਥੇ ਜ਼ਰੂਰ ਆਵਾਂਗਾ।
ਜੀ। ਜੀ।
ਤੇ ਦੇਖੋ, ਅਗਰ ਤੁਸੀਂ ਦਿਲੋਂ ਚਾਹੋ ਤਾਂ ਕੋਈ ਵੀ ਕੰਮ ਜਿਹੜਾ ਉਹ ਨਾਮੁਮਕਿਨ ਨਹੀਂ ਹੋ ਸਕਦਾ।
ਜੀ, ਬਿਲਕੁਲ।
ਤੇ ਅੱਜ ਉਹ ਮੁੱਖ ਮੰਤਰੀ ਦੇ ਉਸ ਕੁਰਸੀ ਤੇ ਬੈਠੇ ਨੇ ਔਰ ਉਹ ਇਤਿਹਾਸਿਕ ਫੈਸਲੇ ਕਰ ਰਹੇ ਸੀ ਕਰ ਰਹੇ ਨੇ ਜਿਨ੍ਹਾਂ ਬਾਰੇ ਅਕਸਰ ਉਹ ਜ਼ਿਕਰ ਕਰਦੇ ਰਹਿੰਦੇ ਸੀ।
ਜੀ।
ਸੋ you never ਨੋ ਕਿ ਵੀ ਤੁਹਾਡੇ ਤੇ ਚੰਗਾ ਟਾਈਮ ਕਦੋਂ ਆ ਜਾਣਾ ਜਾਂ ਮਾਲਕ ਨੇ ਤੁਹਾਡੀ ਇੱਛਾ ਕਦੋਂ ਪੂਰੀ ਕਰ ਦੇਣੀ ਹੈ ਵੀ ਲਓ, ਜਿਹੜੀ ਕੰਮ ਤੁਸੀਂ ਕਰਨਾ ਚਾਹੁੰਦੇ ਸੀ ਆ ਤੁਸੀਂ ਕਰ ਲਓ।
ਜੀ।
ਸੋ ਉਹ ਹਰ ਚੰਗਾ ਇਨਸਾਨ ਜਿਹਨੇ ਸੰਗਤ ਲਈ ਕੁਝ ਨਵੇਕਲਾ ਕੀਤਾ, ਹਰ ਉਹ ਇਨਸਾਨ ਜਿਹਨੇ ਆਪਣੇ ਆਪ ਬਾਰੇ ਨਾ ਸੋਚ ਕੇ ਜਨਤਾ ਬਾਰੇ ਸੋਚਿਆ, ਹਰ ਉਹ ਇਨਸਾਨ ਜਿਹਨੇ ਦੁੱਖ ਸੁੱਖ ਦੇ ਵਿੱਚ ਹਰ ਆਮ ਨਾਗਰਿਕ ਦੀ ਸਹਾਇਤਾ ਕੀਤੀ ਹੈ, ਉਹ ਮੇਰੇ ਲਈ ਇੱਕ ਰੋਲ ਮਾਡਲ ਹੈ। ਔਰ ਖਾਸ ਤੌਰ ਤੇ Aam Aadmi Party ਜੁਆਇਨ ਕਰਨ ਦਾ ਜਿਹੜਾ ਮੇਰਾ ਮੁੱਖ ਮੰਤਵ ਸੀ, ਉਹ ਵੀ ਇਹੀ ਸੀ ਕਿ ਆਮ ਲੋਕਾਂ ਦੀ ਜਿਹੜੀ ਹੈ ਉਹ ਸੇਵਾ ਕੀਤੀ ਜਾ ਸਕੇ।
ਜੀ, ਇੱਕ ਸਵਾਲ ਲੋਕਾਂ ਦੇ ਜ਼ਿਹਨ ਦੇ ਵਿੱਚ ਜ਼ਰੂਰ ਆਉਂਦਾ ਹੈ ਕਿ ਠੀਕ ਹੈ ਕਿ ਚਲੋ ਲੀਡਰਸ਼ਿਪ ਮਿਲ ਗਈ ਹੈ ਨਾ, ਅਹੁਦਾ ਮਿਲ ਗਿਆ, ਤਾਂ ਉਹਨਾਂ ਨੂੰ ਸੂਬੇ ਦੀਆਂ, ਜਨਤਾ ਦੀਆਂ, ਲੋਕਾਂ ਦੀਆਂ ਗੱਲਾਂ ਸੁਣਨੀਆਂ ਪੈਂਦੀਆਂ ਨੇ, ਵਿੱਚ ਵਿਚਰਨਾ ਪੈਂਦਾ ਹੈ, ਪਰ ਉਹਨਾਂ ਦੀ ਆਪਣੀ ਨਿੱਜੀ ਜ਼ਿੰਦਗੀ ਦੇ ਵਿਚਕਾਰ ਉਹਨਾਂ ਦੀ ਰੂਟੀਨ ਕਿਹੋ ਜਿਹੀ, ਉਹਨਾਂ ਦੀ ਪਸੰਦ ਕੀ ਹੈ, ਕੀ ਕੁਝ ਕਰਨਾ ਪਸੰਦ ਕਰਦੇ ਨੇ?
ਦੇਖੋ, ਜਿਸ ਤਰ੍ਹਾਂ ਬਾਕੀਆਂ ਦੀ ਆਮ ਰੂਟੀਨ ਹੁੰਦੀ ਹੈ, ਸੇਮ ਰੂਟੀਨ ਹੀ ਮੇਰੀ ਹੈ।
ਜੀ। ਜੀ।
ਸਵੇਰੇ ਉੱਠ ਕੇ ਆਪਣੇ ਬੱਚਿਆਂ ਨੂੰ ਐਜ਼ ਅ ਮਦਰ ਉਹਨਾਂ ਨੂੰ ਗਾਈਡ ਕਰਨਾ ਜਾਂ ਉਹਨਾਂ ਦੀ ਜੋ ਡੇਲੀ ਰੂਟੀਨ ਹੈ, ਸਕੂਲ ਭੇਜਣਾ ਕਰਨਾ, ਉਸ ਤੋਂ ਬਾਅਦ ਪਬਲਿਕ ਡੀਲਿੰਗ ਰਹਿੰਦੀ ਹੈ, ਫਿਰ ਆਫਿਸ ਵਿਜ਼ਿਟਿੰਗ ਰਹਿੰਦੀ ਹੈ ਔਰ ਉਸ ਤੋਂ ਬਾਅਦ ਮੈਨੂੰ ਬਹੁਤ ਸ਼ੌਂਕ ਹੈ ਆਪਣੇ ਘਰ ਨੂੰ ਵੀ ਨਾਲ ਨਾਲ ਮੈਨੇਜ ਕਰਕੇ ਰੱਖਣ ਦਾ।
ਜੀ। ਹੂੰ। ਜੀ। ਜੀ।
ਸੋ ਉਹ ਛੋਟੀਆਂ ਛੋਟੀਆਂ ਚੀਜ਼ਾਂ ਜੋ ਹਰ ਗ੍ਰਹਿਣੀ ਦੇ ਜ਼ਿਹਨ 'ਚ ਹੁੰਦੀਆਂ ਨੇ, ਉਹ ਹਰ ਇੱਕ ਚੀਜ਼ ਮੇਰੇ ਨਾਲ ਨਾਲ ਚੱਲਦੀ ਹੈ ਔਰ ਮੈਂ ਪੂਰੀ ਤਰ੍ਹਾਂ ਕੋਸ਼ਿਸ਼ ਕਰਦੀ ਹਾਂ ਵੀ ਪ੍ਰੋਫੈਸ਼ਨਲ ਔਰ ਪਰਸਨਲ ਲਾਈਫ ਨੂੰ ਥੋੜ੍ਹਾ ਜਿਹਾ ਅਲੱਗ ਰੱਖ ਕੇ ਦੋਨਾਂ ਨੂੰ ਜਿਹੜਾ ਉਹਦਾ ਐਪਰੋਪ੍ਰੀਏਟ ਬਣਦਾ ਟਾਈਮ ਉਹ ਦੇ ਸਕਾਂ।
ਜੀ। ਚਲੋ, ਬਹੁਤ ਅੱਛੀ ਗੱਲ ਹੈ। ਤੇ ਕੋਈ ਇੱਕ ਸ਼ਬਦ ਜੋ ਇੰਦਰਜੀਤ ਕੌਰ ਨੂੰ ਪਰਿਭਾਸ਼ਿਤ ਕਰ ਸਕਦਾ ਹੈ?
ਮੈਂ ਅਗਰ ਇੰਦਰਜੀਤ ਕੌਰ ਦੀ ਗੱਲ ਕਰੀਏ ਤਾਂ ਕਹਾਂਗੀ ਵੀ ਲਗਨ ਦੇ ਨਾਲ ਕੋਈ ਵੀ ਕੀਤਾ ਕੰਮ ਹੈ ਜਿਹੜਾ ਉਹ ਅਸਫਲ ਨਹੀਂ ਹੁੰਦਾ ਔਰ ਜਿੱਥੇ ਤੁਸੀਂ ਪੂਰੀ ਸ਼ਿੱਦਤ ਦੇ ਨਾਲ ਲੱਗ ਜਾਓ ਕੋਈ ਕੰਮ ਕਰਨ ਵਾਸਤੇ ਜਾਂ ਚਾਹਤ ਤੁਹਾਡੀ ਐਸੀ ਹੋਵੇ ਤਾਂ ਵਾਕਈ ਪੂਰੀ ਕਾਇਨਾਤ ਉਸ ਚੀਜ਼ 'ਚ ਜੁਟ ਜਾਂਦੀ ਹੈ ਜੋ ਤੁਹਾਨੂੰ ਉਸ ਮੰਤਵ ਤੱਕ ਲੈ ਜਾਵੇ। ਔਰ ਮੈਨੂੰ ਲੱਗਦਾ ਵੀ ਇੰਦਰਜੀਤ ਕੌਰ ਦੀ ਜਿਹੜੀ ਦਿਲ ਦੇ ਨਾਲ ਕੀਤੀ ਹੋਈ ਮਿਹਨਤ ਦੇ ਨਾਲ ਇੱਕ ਟੀਚਾ ਰੱਖ ਕੇ ਕੀਤੀ ਹੋਈ ਮਿਹਨਤ ਹੈ, ਉਹ ਸ਼ਾਇਦ ਅੱਜ ਇੱਥੇ ਤੁਹਾਡੇ ਸਾਹਮਣੇ ਬਿਠਾ ਕੇ ਮੈਨੂੰ ਗੱਲ ਕਰਨ ਦੇ ਯੋਗ ਬਣਾਇਆ ਉਸ ਚੀਜ਼ ਨੇ।
ਬਿਲਕੁਲ, ਤੁਹਾਡੇ ਇੱਕ ਸ਼ਬਦ ਲਗਨ ਦੇ ਵਿੱਚ ਤੁਸੀਂ ਆਪਣੇ ਆਪ ਨੂੰ ਪਰਿਭਾਸ਼ਿਤ ਕਰ ਦਿੱਤਾ ਹੈ ਤੇ ਬਹੁਤ ਹੀ ਅੱਛੀ ਗੱਲ ਹੋਈ ਤੇ ਬਹੁਤ ਹੀ ਵਧੀਆ ਲੱਗਿਆ ਤੁਹਾਡੇ ਨਾਲ ਗੱਲਬਾਤ ਕਰਕੇ। ਸੋ ਤੁਹਾਡਾ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੇਰੇ ਸਵਾਲਾਂ ਦਾ ਜਵਾਬ ਦਿੱਤਾ ਹੈ। ਜਿਹੜੇ ਵੀ ਦਰਸ਼ਕ ਦੇਖ ਰਹੇ ਨੇ, ਉਮੀਦ ਕਰਾਂਗੀ ਕਿ ਉਹਨਾਂ ਨੂੰ ਸ਼ਾਇਦ ਇਹ ਇੰਟਰਵਿਊ ਜੋ ਕੀਤੀ, ਅਸੀਂ ਗੱਲਬਾਤ ਕੀਤੀ ਹੈ, ਜੇ ਤੁਹਾਡੇ ਮਨ ਦੇ ਵਿੱਚ ਕੋਈ ਸਵਾਲ ਹੋਏਗਾ ਆਪਣੇ ਮੇਅਰ ਨੂੰ ਲੈ ਕੇ, ਕੋਈ ਕੰਮ ਨੂੰ ਲੈ ਕੇ, ਕਿਸੇ ਚੀਜ਼ ਨੂੰ ਵੀ ਲੈ ਕੇ, ਤਾਂ ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਅਸੀਂ ਉਸ ਤੁਹਾਡੇ ਵਿਚਾਰਾਂ ਨੂੰ ਅਗਲੇ ਪ੍ਰੋਗਰਾਮ ਦੇ ਵਿੱਚ ਜ਼ਰੂਰ ਜਨਤਕ ਕਰਾਂਗੇ। ਸਾਨੂੰ ਦਿਓ ਇਜਾਜ਼ਤ, ਧੰਨਵਾਦ।